ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤੀਹ ਮਿੰਟ ਖਬਰਾਂ ਦੇ ਉੱਤੇ ਕਰਾਂਗੇ ਚਰਚਾ ਤੇ ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ ਹਰਜੀਤ ਸਿੰਘ ਜੀ ਗਿੱਲ। ਸੋ ਆਓ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਅ, ਸਭ ਤੋਂ ਪਹਿਲਾ ਸਵਾਲ ਮੇਰਾ, ਅ, ਸਭ ਤੋਂ ਵੱਡੀ ਖਬਰ ਜਿਹੜੀ ਭਾਰਤ ਤੋਂ ਆ ਰਹੀ, ਰਾਹੁਲ ਗਾਂਧੀ ਹੋਰਾਂ ਨੇ ਜਿਹੜਾ ਆ ਉਹ ਆਪਣੇ ਰਾਏਬਰੇਲੀ ਤੋਂ ਨਾਮਜ਼ਦਗੀ ਦਾਖਲ ਕਰ ਦਿੱਤੀ ਆ।
ਹਰਿੰਦਰ, ਇਹ ਖਬਰ ਬੜੀ ਇਸ ਵੇਲੇ ਧਿਆਨ ਮੰਗਦੀ ਹੈ। ਦੁਨੀਆ ਭਰ ਵਿੱਚ ਭਾਰਤ ਇੱਕ ਵੱਡੀ ਡੈਮੋਕ੍ਰੇਸੀ ਹੋਣ ਦੇ ਨਾਤੇ ਸਾਰੀ ਦੁਨੀਆ ਦਾ ਧਿਆਨ ਹੈ ਭਾਰਤ ਦੀ ਇਲੈਕਸ਼ਨ ਦੇ ਵਿੱਚ।
ਜੀ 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 ਜੀ
ਤੇ ਇੱਕ ਪਾਸੇ ਵੱਖ-ਵੱਖ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਕਿ ਭਾਰਤ ਬੜੀ ਤੇਜ਼ੀ ਨਾਲ ਡਿਕਟੇਟਰਸ਼ਿਪ ਵੱਲ ਵਧ ਰਿਹਾ, ਦੁਨੀਆ ਸਾਰੀ ਉੱਤੇ ਨਿਗਾਹ ਟਿਕਾ ਕੇ ਬੈਠੀ ਹੋਈ ਆ।
ਹੂੰ ਜੀ।
ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੀ ਬਾਹਰਲੇ ਮੁਲਕਾਂ ਦੀਆਂ ਪਾਰਟੀਆਂ ਨੂੰ ਸੱਦ ਰਹੇ ਕਿ ਆ ਕੇ ਸਾਡੀ ਡੈਮੋਕ੍ਰੇਸੀ ਵੇਖੋ, ਇਲੈਕਸ਼ਨ ਅਸੀਂ ਕਿੱਦਾਂ ਕਰਦੇ ਹਾਂ ਵੇਖੋ।
ਹੂੰ
ਕੁਝ ਕੰਟਰੀ ਤੋਂ ਲੋਕ ਗਏ ਵੀ ਆ, ਕੁਝ ਪੋਲੀਟੀਕਲ ਪਾਰਟੀਆਂ ਗਈਆਂ ਵੀ ਆ। ਤੇ ਦੂਜੇ ਪਾਸੇ ਝੂਠ ਦੇ ਉੱਤੇ ਝੂਠ, ਝੂਠ ਦੇ ਉੱਤੇ ਝੂਠ ਬੋਲੀ ਜਾਂਦੇ ਆ।
ਹੂੰ ਜੀ।
ਤੇ ਡੈਮੋਕ੍ਰੇਸੀ 'ਚ ਜਿਸ ਤਰੀਕੇ ਦਾ ਸਿਆਸੀ ਜਿਹੜੇ ਪਾਰਟੀਆਂ ਹੁੰਦੀਆਂ ਉਹਨਾਂ ਦਾ ਰੋਲ ਹੁੰਦਾ ਨਾ, ਉਹਦੇ ਤੋਂ ਅਲੱਗ ਤਰ੍ਹਾਂ ਦੀ ਸਿਆਸਤ ਹਿੰਦੁਸਤਾਨ 'ਚ ਚੱਲਦੀ ਆ, ਜਿਹਨੂੰ ਸਿਆਸਤ ਘੱਟ ਤੇ ਸਾਜ਼ਿਸ਼ ਜ਼ਿਆਦਾ ਕਿਹਾ ਜਾਂਦਾ ਹੈ।
ਜੀ। ਹੂੰ ਬਿਲਕੁਲ।
ਜਿਸ ਤਰ੍ਹਾਂ ਦੀ ਸਿਆਸਤ ਆਪਾਂ ਆਪਣੇ ਗੁਆਂਢੀ ਮੁਲਕਾਂ 'ਚ ਵੇਖਦੇ ਰਹੇ ਹਾਂ, ਪਾਕਿਸਤਾਨ 'ਚ ਵੇਖਦੇ ਰਹੇ ਹਾਂ, ਉਹ ਤੋਂ ਵੀ ਬਦਤਰ ਹਾਲਾਤ ਜਿਹੜੇ ਪੈਦਾ ਹੋ ਰਹੇ ਆ।
ਹੂੰ ਹੂੰ ਬਿਲਕੁਲ।
ਹੁਣ ਜਿਹੜੀ ਰਾਹੁਲ ਗਾਂਧੀ ਹੋਰਾਂ ਦਾ ਰਾਏਬਰੇਲੀ ਤੋਂ ਅਚਾਨਕ ਭਰਨਾ ਪੇਪਰ, ਇਹ ਇੱਕ ਵਾਰੀ ਜਿਹੜੀ ਕਹਿੰਦੇ ਆ ਕਿ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਨਾ, ਉਹ ਬੜੀ ਦੂਰ ਤੱਕ ਸੋਚਦੀ ਹੈ।
ਹੂੰ ਜੀ।
ਖਾਸ ਕਰਕੇ ਕਿਹਾ ਜਾਂਦਾ ਅਮਿਤ ਸ਼ਾਹ ਨੂੰ ਕਿਹਾ ਜਾਂਦਾ ਅੱਜ ਦਾ ਚਨੱਕਿਆ ਆ, ਤੇ ਉਹਦੇ ਅੱਗੇ ਕੋਈ ਖੜ ਨਹੀਂ ਸਕਦਾ ਉਹਦੀ ਪਾਲਿਸੀ ਅੱਗੇ।
ਹੂੰ ਜੀ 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 ਹਾਂਜੀ ਹਾਂਜੀ।
ਭਾਰਤੀ ਜਨਤਾ ਪਾਰਟੀ ਨੇ ਇੱਕ ਟਰੈਪ ਜਿਹੜਾ ਸੀ, ਇੱਕ ਜਾਲ ਸੀਗਾ, ਉਹ ਮੀਡੀਆ ਨਾਲ ਮਿਲ ਕੇ ਵਿਛਾਇਆ ਸੀ। ਪਿਛਲੇ ਕਈ ਦਿਨਾਂ ਤੋਂ ਇੱਕ ਚਰਚਾ ਚੱਲ ਰਹੀ ਸੀਗੀ ਕਿ ਸਿਮਰਤੀ ਇਰਾਨੀ ਦੇ ਸਾਹਮਣੇ, ਆਪਾਂ ਵੀ ਖਬਰ ਕੀਤੀ ਸੀ ਇਹ ਕਿ ਰਾਹੁਲ ਗਾਂਧੀ ਜਿਹੜੇ ਆ ਉਹ ਅਮੇਠੀ ਤੋਂ ਚੋਣ ਲੜਨਗੇ ਤੇ ਪ੍ਰਿਯੰਕਾ ਗਾਂਧੀ ਲੜੇਗੀ ਰਾਏਬਰੇਲੀ ਤੋਂ।
ਜੀ। ਹਾਂਜੀ ਹਾਂਜੀ ਬਿਲਕੁਲ। ਹੂੰ ਜੀ।
ਇਹਨਾਂ ਨੇ ਸੀਕ੍ਰੇਟ ਰੱਖਿਆ ਕਾਂਗਰਸ ਪਾਰਟੀ ਨੇ।
ਜੀ।
ਐਨ ਮੌਕੇ ਦੇ ਉੱਤੇ ਆ ਕੇ ਰਾਹੁਲ ਗਾਂਧੀ ਨੂੰ ਉੱਥੇ ਖੜਾ ਕਰਨ ਦੀ ਜਗ੍ਹਾ ਉੱਥੇ ਉਹਨਾਂ ਦੇ ਕੋਈ ਕਿਸ਼ੋਰੀ ਲਾਲ ਨੇ ਪੁਰਾਣੇ, ਕੇ ਐਲ ਸ਼ਰਮਾ, ਉਹਨਾਂ ਨੂੰ ਖੜਾ ਕਰ ਦਿੱਤਾ।
ਜੀ ਜੀ ਜੀ। ਹੂੰ
ਤੇ ਇਹ ਸਰਪ੍ਰਾਈਜ਼ ਸਿਰਫ ਪੱਤਰਕਾਰਾਂ ਨੂੰ ਨਹੀਂ, ਬਹੁਤ ਸਾਰੇ ਪੱਤਰਕਾਰ ਅੱਜ ਜਦੋਂ ਨੋਮੀਨੇਸ਼ਨ ਦੇ ਪੇਪਰ ਭਰਨੇ ਸੀਗੇ, ਵੱਡੇ ਵੱਡੇ ਚੈਨਲਾਂ ਦੇ ਲੋਕ ਆਪਣੀਆਂ ਵੈਨ ਲੈ ਕੇ ਕੈਮਰੇ ਲੈ ਕੇ ਉੱਥੇ ਗਏ ਸੀ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਇਹ ਨੈਰੇਟਿਵ ਸਿਰਜ ਦਿੱਤਾ ਸੀਗਾ ਕਿ ਲੜਾਈ ਜਿਹੜੀ ਆ ਉਹ ਆਪਾਂ ਰਾਹੁਲ ਗਾਂਧੀ ਬਨਾਮ ਸਿਮਰਤੀ ਇਰਾਨੀ ਬਣਾਉਣੀ ਆ।
ਬਿਲਕੁਲ। ਹਾਂਜੀ। ਹੂੰ ਹੂੰ
ਪਰ ਕਾਂਗਰਸ ਪਾਰਟੀ ਨੇ ਮਾਸਟਰ ਸਟ੍ਰੋਕ ਖੇਡੀ।
ਜੀ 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 ਜੀ।
ਉਹਦੇ ਲਈ ਇਦਾਂ ਹੋਇਆ ਕਿ ਇੱਕ ਤਾਂ ਜਿਹੜੇ ਅਖਿਲੇਸ਼ ਨੇ, ਸਮਾਜਵਾਦੀ ਪਾਰਟੀ ਦੇ ਲੀਡਰ, ਉਹਨਾਂ ਨੇ ਪਹਿਲਾਂ ਇਹਨਾਂ ਨੂੰ ਅਗਾਹ ਕਰਤਾ, ਕਿਉਂਕਿ ਜਿਹੜੀ ਸਟੇਟ ਦੀ ਮਸ਼ੀਨਰੀ ਹੁੰਦੀ ਹੈ ਨਾ, ਉਹ ਉਹ ਕਈ ਵਾਰ ਜਿਹੜੇ ਜਿਹੜੀਆਂ ਰੀਜਨਲ ਪਾਰਟੀਆਂ, ਜਿੱਦਾਂ Punjab 'ਚ ਵੀ ਆਪਾਂ ਵੇਖਦੇ ਹਾਂ, ਸਰਕਾਰ ਭਾਵੇਂ ਸਰਕਾਰ ਭਾਵੇਂ ਅੱਜ ਆਪ ਦੀ ਚੱਲ ਰਹੀ ਹੈ, ਪਰ ਅਕਾਲੀ ਦਲ ਨੂੰ ਵੀ ਉਹਦੀ ਰਿਪੋਰਟ ਪਤਾ ਲੱਗਦੀ ਹੈ, ਦੂਜਿਆਂ ਨੂੰ ਵੀ ਲੱਗਦੀ ਹੈ।
ਹੂੰ ਹਾਂਜੀ। ਹਾਂਜੀ ਹਾਂਜੀ ਬਿਲਕੁਲ, ਉਹਨਾਂ ਨੂੰ ਬਿਹਤਰ ਜਾਣ। ਹੂੰ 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 ਜੀ ਜੀ ਜੀ
ਉਹਨਾਂ ਨੂੰ ਇਹ ਰਿਪੋਰਟ ਪਤਾ ਲੱਗੀ ਸੀ ਕਿ ਇੱਕ ਇਹਨਾਂ ਨੇ ਇੱਕ ਟਰੈਪ ਬਣਾਇਆ ਹੋਇਆ, ਉਹ ਆਪਣੇ ਢੰਗ ਦੇ ਅਫਸਰ, ਆਪਣੇ ਢੰਗ ਦਾ ਸਾਰਾ ਕੁਝ ਉੱਥੇ ਪਹਿਲਾਂ ਹੀ ਫਿੱਟ ਕੀਤਾ ਹੋਇਆ ਸੀਗਾ, ਤੇ ਉਹਨਾਂ ਦਾ ਮਕਸਦ ਇਹ ਸੀ ਕਿ ਰਾਹੁਲ ਗਾਂਧੀ ਨੂੰ ਇੱਥੋਂ ਹਰਾ ਦਿੱਤਾ ਜਾਵੇ ਬੁਰੀ ਤਰ੍ਹਾਂ ਤੇ ਲੜਾਈ ਜਿਹੜੀ ਆ ਉਹ ਕੇਂਦਰਿਤ ਕੀਤੀ ਜਾਵੇ ਸਿਮਰਤੀ ਇਰਾਨੀ ਵਰਸਸ ਰਾਹੁਲ ਗਾਂਧੀ।
ਹੂੰ ਜੀ। ਹੂੰ ਹੂੰ ਜੀ।
ਪਰ ਕਿਉਂਕਿ ਕਾਂਗਰਸ ਪਾਰਟੀ ਜਿਹੜੀ ਵੱਡੀ ਟੱਕਰ ਲੈ ਰਹੀ ਆ, ਕਾਂਗਰਸ ਨੇ ਕਿਹਾ ਸਾਡੀ ਲੜਾਈ ਮੋਦੀ ਵਰਸਸ ਰਾਹੁਲ ਗਾਂਧੀ ਆ, ਨਾ ਕਿ ਸਿਮਰਤੀ ਇਰਾਨੀ ਦੇ ਨਾਲ।
ਹੂੰ ਜੀ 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 ਜੀ
ਸਿਮਰਤੀ ਇਰਾਨੀ ਨੂੰ ਜੇ ਉਹਦੇ ਬਾਰੇ ਹੁਣ ਬਹੁਤ ਸਾਰੀ ਗੱਲ ਆ ਰਹੀ ਆ। ਜੈਰਾਮ ਰਜੇਸ਼ ਰਮੇਸ਼ ਜਿਹੜੇ ਵੱਡੇ ਲੀਡਰ ਨੇ ਕਾਂਗਰਸ ਪਾਰਟੀ ਦੇ, ਉਹਨਾਂ ਨੇ ਕਿਹਾ ਆ ਕਿ ਜਿਹੜਾ ਇਹ ਰਾਹੁਲ ਗਾਂਧੀ ਆ ਉਹ ਕੋਈ ਸਧਾਰਨ ਬੰਦਾ ਨਹੀਂਗਾ।
ਜੀ ਜੀ ਜੀ
ਉਹ ਕਹਿੰਦੇ ਆ ਕਿ ਜਿਹੜਾ ਇਹ ਜਿਸ ਤਰ੍ਹਾਂ ਬੀਜੇਪੀ ਵਾਲੇ ਆਪਣੀ ਚਾਲ ਸੋਚ ਸਮਝ ਕੇ ਚਲਾਉਂਦੇ ਆ ਨਾ, ਇਸੇ ਤਰ੍ਹਾਂ ਹੀ ਕਿਹਾ ਕਿ ਰਾਜਨੀਤੀ 'ਚ ਰਾਹੁਲ ਗਾਂਧੀ ਵੀ ਰਾਜਨੀਤੀ ਦਾ ਤਜਰਬੇਕਾਰ ਖਿਡਾਰੀ ਆ ਤੇ ਸ਼ਤਰੰਜ ਦਾ ਇੱਕ ਇੱਕ ਮੋਹਰਾ ਜਿਹੜਾ ਉਹਨੂੰ ਪਤਾ ਕਿੱਥੇ ਲਾਉਣਾ ਆ।
ਹੂੰ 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 ਜੀ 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 ਰਾਜਨੀਤੀ ਦੀ ਸ਼ਤਰੰਜ।
ਤੇ ਸੋ ਜਿਹੜੀ ਇਹ ਚਾਣਕਿਆ ਨੀਤੀ ਸੀ ਉਹਨਾਂ ਦੀ, ਉਹ ਲਗਭਗ ਫੇਲ ਹੋ ਗਈ, ਕਿਉਂਕਿ ਜਿਹੜਾ ਉਹਨਾਂ ਦਾ ਬਣਾਉਣਾ ਚਾਹੁੰਦੇ ਸੀ ਵਰਤਾਂਤ, ਉਹ ਲਗਭਗ ਫੇਲ ਹੋ ਗਿਆ।
ਜੀ ਜੀ ਹੂੰ ਜੀ। ਲਗਾਤਾਰ ਭਾਰੀ ਪੈ ਰਿਹਾ ਰਾਹੁਲ ਗਾਂਧੀ, ਅਸੀਂ ਰੋਜ਼ ਡਿਸਕਸ ਜਿਹੜਾ ਕਰਦੇ ਹਾਂ, ਬਿਆਨ ਦਾ ਵੀ ਬੜਾ ਵਧੀਆ ਜਿਹੜਾ ਮੋੜਵਾਂ ਬਿਆਨ ਜਿਹੜਾ ਉਹ ਦੇ ਰਿਹਾ।
ਹਾਂਜੀ। ਅੱਛਾ, ਤੇ ਨਾਲ ਦੀ ਨਾਲ ਇਹ ਵੀ ਕਹਿ ਰਿਹਾ ਕਿ ਜੇ ਜਿਹੜੀ ਪ੍ਰਸਿੱਧੀ ਉਹਨੂੰ ਮਿਲੀ ਸੀ ਸਮ੍ਰਿਤੀ ਇਰਾਨੀ ਨੂੰ, ਕਿਉਂਕਿ ਉਹਦੀ ਆਪ ਤੇ ਕੋਈ ਬਹੁਤ ਵੱਡੇ ਫੇਮ ਦੀ ਲੀਡਰ ਨਹੀਂ ਹੈ ਕਿ ਲੋਕ ਉਹਨੂੰ ਬਹੁਤ ਪਸੰਦ ਕਰਦੇ ਹੋਣ, ਉਹਦੀ ਪਛਾਣ ਹੀ ਇਹ ਸੀ ਕਿ ਉਹਨੇ ਰਾਹੁਲ ਗਾਂਧੀ ਨੂੰ ਹਰਾਇਆ, ਤੇ ਇਸ ਟਰੈਪ 'ਚ ਉਹ ਫਿਰ ਫਸਾਉਣਾ ਚਾਹੁੰਦੇ ਸੀਗੇ।
ਹੂੰ ਜੀ। ਜੀ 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 ਜੀ
ਤੇ ਜਿਹੜੀ ਉਹਦੀ ਮਾੜੀ ਮੋਟੀ ਪੁੱਛ ਪ੍ਰਤੀਤ ਸੀ, ਮੇਰੇ ਖਿਆਲ ਇਹ ਤੋਂ ਬਾਅਦ ਉਹ ਵੀ ਖਤਮ ਹੋ ਜਾਊਗੀ।
ਹੂੰ
ਜੇ ਐਰਕੀ ਹਾਰ ਗਈ ਤੇ ਉਹਨਾਂ ਦੀ ਬਿਸਤਰਾ ਗੋਲ ਹੋ ਜਾਏਗਾ।
ਜੀ ਜੀ ਹੂੰ ਜੀ।
ਅੱਛਾ, ਹੁਣ ਦੂਜਾ ਪੱਖ ਵੀ ਹੈ ਇਸ ਖਬਰ ਦਾ। ਦੂਜਾ ਪੱਖ ਇਹ ਆ ਕਿ ਬੰਗਾਲ 'ਚ ਬੋਲਦਿਆਂ ਪ੍ਰਧਾਨ ਮੰਤਰੀ ਨੇ ਕਿਹਾ ਆ ਕਿ ਡਰੋ ਮਤ ਭਾਗੋ, ਮਤਲਬ ਕਿ ਤੁਸੀਂ ਭੱਜ ਜਾਂਦੇ ਹੋ ਨਾਲੇ ਇੱਕ ਪਾਸੇ, ਕਿਉਂਕਿ ਰਾਹੁਲ ਗਾਂਧੀ ਨੇ ਕਦੀ ਕਿਹਾ ਸੀ ਡਰੋ ਨਾ, ਇਹਨਾਂ ਕੋਲ ਡਰਨ ਦੀ ਲੋੜ ਨਹੀਂ, ਈਡੀ ਊਡੀ ਕੋ ਇਹ ਮੈਂ ਨਹੀਂ ਡਰਦਾ ਘੱਟੋ ਘੱਟ।
ਹੂੰ ਜੀ। ਹੂੰ ਜੀ ਜੀ ਜੀ
ਤੇ ਉਹ ਕਹਿੰਦੇ ਵੀ ਨਾਲੇ ਤੇ ਤੁਸੀਂ ਕਹਿੰਦੇ ਡਰੋ ਮਤ ਆਪਣੇ ਵਰਕਰਾਂ ਨੂੰ, ਤੇ ਨਾਲੇ ਭੱਜ ਜਾਂਦੇ ਹੋ ਛੱਡ ਕੇ ਮੈਦਾਨ, ਹਨਾ।
ਹੂੰ ਜੀ
ਉਹਨਾਂ ਨੇ ਇਹ ਆਪਣਾ ਜਿਹੜਾ ਵਰਤਾਂਤ ਸੀ ਉਹਨੂੰ ਅੱਗੇ ਲਿਆਂਦਾ ਆ। ਤੇ ਬੜੇ ਹੋਰ ਜਿਹੜੇ ਲੀਡਰ ਨੇ ਉਹਨਾਂ ਦਾ ਬਿਆਨ ਆਇਆ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨੇ ਕਿ ਉੱਥੋਂ ਉਹ ਕਿਉਂ ਛੱਡ ਕੇ ਗਏ ਨੇ।
ਜੀ ਜੀ ਜੀ।
ਤੇ ਰਾਏਬਰੇਲੀ ਤੋਂ ਵੀ ਜਿਹੜਾ ਇਹਦਾ ਚੋਣ ਲੜਨਾ ਉਹ ਕੋਈ ਸਧਾਰਨ ਗੱਲ ਨਹੀਂ ਆ, ਕਿਉਂਕਿ ਇਸ ਪਰਿਵਾਰ ਦਾ ਲੰਬੇ ਸਮੇਂ ਤੋਂ ਉੱਥੋਂ ਇੰਦਰਾ ਗਾਂਧੀ ਚੋਣ ਲੜਦੀ ਰਹੀ ਆ, ਉਹ ਤੋਂ ਬਾਅਦ ਚਾਰ ਵਾਰ ਉੱਥੋਂ ਆਪਣਾ ਰਾਜੀਵ ਗਾਂਧੀ ਹੀ ਜਿੱਤੇ ਆ, ਔਰ ਇਸ ਪਰਿਵਾਰ ਦੀ ਜਿਹੜੀ ਆ ਉਹ ਸੀਟ ਮੰਨੀ ਜਾਂਦੀ ਆ।
ਹੂੰ ਹੋਲਡ ਰਿਹਾ ਵਾ। ਹੂੰ ਜੀ ਹੂੰ
ਤੇ ਐਰਕੀ ਮੁਕਾਬਲਾ ਜਿਹੜਾ ਆ ਉਹ ਬੜਾ ਦਿਲਚਸਪ ਹੋਊਗਾ। ਹੁਣ ਇਹ ਵੀ ਖਬਰਾਂ ਆ ਰਹੀਆਂ ਕਿ ਵੱਡੇ ਵੱਡੇ ਚੈਨਲਾਂ ਨੇ ਜਿਹੜੇ ਉਹ ਕੈਮਰਾਮੈਨ ਤੇ ਉਹ ਟੀਮਾਂ ਭੇਜੀਆਂ ਸੀ ਨਾ, ਉਹ ਨਿਰਾਸ਼ ਹੋ ਕੇ ਵਾਪਸ ਜਾ ਰਹੇ ਆ, ਕਿਉਂਕਿ ਉਹਨਾਂ ਦੀ ਕਹਾਣੀ ਜਿੱਦਾਂ ਉਹਨਾਂ ਬਣਾਈ ਹੋਈ ਸੀ ਉਹ ਪੂਰੀ ਨਹੀਂ ਹੋਈ।
ਜੀ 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 ਹੂੰ
ਉਹ ਹੁਣ ਵਾਪਸ ਆਪੋ ਆਪਣੇ ਹੈੱਡਕੁਆਟਰ ਨੂੰ ਜਾ ਰਹੇ ਵੀ ਇੱਥੇ ਤੇ ਹੁਣ ਗੇਮ ਰਹੀ ਨਹੀਂ, ਤੇ ਕੋਈ ਗੱਲ ਨਹੀਂ, ਤੁਸੀਂ ਇਹਨੂੰ ਹੋਰ ਕਿਤੇ ਡਿਊਟੀ ਤੇ ਲਾ ਦਿਓ।
ਜੀ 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 ਬਿਲਕੁਲ।
ਸੋ ਇਹ ਖਬਰ ਜਿਹੜੀ ਆ ਉਹਨੇ ਹਿੰਦੁਸਤਾਨ ਦੀ ਸਿਆਸਤ 'ਚ ਕਾਫੀ ਹਲਚਲ ਪੈਦਾ ਕੀਤੀ ਆ ਕਿ ਜ਼ਰੂਰੀ ਨਹੀਂ ਕਿ ਜਿਹੜੀਆਂ ਗੋਟੀਆਂ ਤੁਸੀਂ ਖੇਡਦੇ ਉਦਾਂ ਹੀ ਫਿੱਟ ਹੋਣਗੀਆਂ, ਦੂਜੇ ਵੀ ਸ਼ਤਰੰਜ ਦੀ ਖੇਡ ਜਿਹੜੀ ਉਹਨੂੰ ਸਮਝਦੇ ਆ ਤੇ ਉਹਨਾਂ ਨੇ ਆਪਣੇ ਢੰਗ ਨਾਲ ਚਲਾ ਲਈ
ਹੂੰ ਬਿਲਕੁਲ ਹੈ। ਹੂੰ ਬਿਲਕੁਲ, ਕਈ ਵਾਰ ਅਗਲੇ ਨੂੰ ਉਕਸਾ ਕੇ ਜਿਹੜਾ ਉਹ ਮਜਬੂਰ ਕੀਤਾ ਜਾਂਦਾ ਹੈ ਸੀਟ ਤੋਂ ਖੜਾ ਹੋਣ ਵਾਸਤੇ।
ਜੀ।
ਸੋ ਅਗਲੀ ਖਬਰ ਕੈਨੇਡਾ ਦੀ ਜਿਹੜੀ ਕਰ ਲੈਂਦੇ ਆ। ਕੈਨੇਡੀਅਨ ਇਲੈਕਸ਼ਨ ਦੇ ਵਿੱਚ ਚਾਈਨਾ ਤੇ ਇਹ ਭਾਰਤ ਦੇ ਜਿਹੜੇ ਦਖਲ ਦੇ ਉੱਤੇ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਸੀ, ਉਹਦਾ ਕੀ ਜਿਹੜਾ ਆ ਉਹ ਪਤਾ ਲੱਗਿਆ?
ਰਿੰਦਰ, ਇਹ ਦੋ ਹਜ਼ਾਰ ਉੱਨੀ ਤੇ ਇੱਕੀ ਦੀਆਂ ਜਿਹੜੀਆਂ ਇਲੈਕਸ਼ਨ ਹੋਈਆਂ, ਜਿਹਦੇ ਵਿੱਚ ਲਿਬਰਲ ਪਾਰਟੀ ਜਿੱਤੀ, ਟਰੂਡੋ ਹੋਰੀ ਪ੍ਰਧਾਨ ਮੰਤਰੀ ਬਣੇ, ਇਹਦੇ ਤੇ ਇੱਕ ਇਨਵੈਸਟੀਗੇਸ਼ਨ ਚੱਲ ਰਹੀ ਸੀ ਕਿ ਇਹਦੇ ਵਿੱਚ ਚਾਈਨਾ ਤੇ ਇੰਡੀਆ ਦਾ ਦਖਲ ਰਿਹਾ ਆ, ਤੇ ਉਹਦੀ ਇਨਵੈਸਟੀਗੇਸ਼ਨ ਅਜੇ ਜਾਰੀ ਆ।
ਜੀ ਜੀ ਹੂੰ
ਪਰ ਪਹਿਲੀ ਰਿਪੋਰਟ ਅੱਜ ਆਈ ਆ, ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਆ ਕਿ ਜਿਹੜੀਆਂ ਇਹਦੇ ਵਿੱਚ ਦਖਲਅੰਦਾਜ਼ੀ ਸੀ ਕਿ ਨਹੀਂ, ਉਹ ਤੇ ਜੇ ਅੱਗੇ ਹੋਰ ਵਿਸਤਾਰ ਚ ਅਸੀਂ ਦੱਸਾਂਗੇ ਕਿ ਉਹ ਸੀਗੀ ਜਾਂ ਨਹੀਂ ਸੀ, ਪਰ ਜੇ ਹੈਗੀ ਵੀ ਸੀ, ਪਰ ਉਹਦਾ ਜਿਹੜੀ ਇਲੈਕਸ਼ਨ ਹੋਈ ਆ ਉਹਦੇ ਰਿਜ਼ਲਟ ਦੇ ਉੱਤੇ ਕੋਈ ਅਸਰ ਨਹੀਂ ਹੋਇਆ, ਯਾਨੀ ਕਿ ਉਹਨਾਂ ਦੀ ਇੰਟਰਫੀਰੈਂਸ ਨਾਲ ਜਿਹੜੇ ਸਾਡੇ ਰਿਜ਼ਲਟ ਆ ਉਹ ਪ੍ਰਭਾਵਿਤ ਨਹੀਂ ਹੋਏ।
ਹੂੰ ਹੂੰ ਜੀ ਹੂੰ ਜੀ
ਸੋ ਕਿਤੇ ਨਾ ਕਿਤੇ ਜਾ ਕੇ ਜਸਟਨ ਟਰੂਡੋ ਹੋਰਾਂ ਨੂੰ ਥੋੜ੍ਹੀ ਜਿਹੀ ਰਾਹਤ ਮਿਲੂਗੀ ਇਹਦੇ ਨਾਲ, ਕਿਉਂਕਿ ਉਹ ਕਾਫੀ ਥੱਲੇ ਜਾ ਰਿਹਾ ਸੀ ਉਹਨਾਂ ਦਾ ਕਈ ਕੁਝ।
ਹੂੰ
ਇਹਦੇ ਨਾਲ ਉਹਨਾਂ ਨੂੰ ਥੋੜ੍ਹਾ ਜਿਹਾ ਇਹ ਜ਼ਰੂਰ ਹੌਸਲਾ ਮਿਲੂਗਾ ਕਿ ਉਹਨਾਂ ਦੀ ਜਿਹੜੀ ਪੁਰਾਣੀ ਜਿੱਤੀ ਹੋਈ ਇਲੈਕਸ਼ਨ ਆ, ਉਹਦੇ ਤੇ ਜਿਹੜੀ ਉਂਗਲ ਉੱਠ ਰਹੀ ਸੀ ਉਹ ਕਿਤੇ ਨਾ ਕਿਤੇ ਜਾ ਕੇ ਜਿਹੜੀ ਆ ਉਹ ਹੁਣ ਰੁਕ ਜਾਏਗੀ।
ਜੀ ਹੂੰ ਜੀ ਜੀ ਜੀ
ਔਰ ਥੋੜ੍ਹਾ ਜਿਹਾ ਕੱਲ੍ਹ ਵੀ ਆਪਾਂ ਖਬਰ ਕੀਤੀ ਸੀਗੀ ਕਿ ਮੈਂ ਜਿੱਦਾਂ ਕਹਿ ਰਿਹਾ ਸੀ ਕਿ ਲਾਸਟ ਮੂਮੈਂਟ ਤੇ ਪਤਾ ਨਹੀਂ ਕੀ ਹੋ ਜਾਣਾ ਹੁੰਦਾ।
ਹੂੰ
ਜਿਸ ਤਰ੍ਹਾਂ ਇੱਥੇ ਜਿਹੜੀ ਪੀਸੀ ਪਾਰਟੀ ਆ ਉਹਦਾ ਗ੍ਰਾਫ ਕਾਫੀ ਉੱਪਰ ਆ, ਲੋਕ ਉਹਨੂੰ ਪਸੰਦ ਕਰ ਰਹੇ ਆ, ਤੇ ਕੱਲ੍ਹ ਆਪਾਂ ਖਬਰ ਸਾਂਝੀ ਕੀਤੀ ਸੀ ਕਿ ਪਾਰਲੀਮੈਂਟ ਦੇ ਵਿੱਚ ਪੋਲੀਵਰ ਸਾਹਿਬ ਨੇ ਪ੍ਰਧਾਨ ਮੰਤਰੀ ਨੂੰ ਪਾਗਲ ਕਹਿ ਦਿੱਤਾ, ਤੇ ਜਦੋਂ ਉਹਨਾਂ ਨੂੰ ਕਿਹਾ ਗਿਆ ਸਪੀਕਰ ਵੱਲੋਂ ਕਿ ਤੁਸੀਂ ਇਹਦੀ ਮਾਫੀ ਮੰਗੋ, ਤੇ ਉਹਨਾਂ ਮਾਫੀ ਮੰਗਣ ਦੀ ਬਜਾਏ ਸਗੋਂ ਉਲਟਾ ਕਿਹਾ ਇਕੱਲਾ ਪਾਗਲ ਹੀ ਨਹੀਂ ਅੱਤਵਾਦੀ ਵੀ ਆ, ਤੇ ਸੋ ਉਹਨੂੰ ਬਾਹਰ ਕੱਢਿਆ ਗਿਆ।
ਹੂੰ ਬਿਲਕੁਲ ਜੀ ਹੂੰ ਹੂੰ ਜੀ
ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਆ ਨਾ, ਕਈ ਵਾਰ ਉਹ ਇਹੋ ਜਿਹੀ ਗਲਤੀ ਕਰ ਜਾਂਦੇ ਆ ਨੇੜੇ ਜਾ ਕੇ, ਬਹੁਤ ਵਾਰ ਇਦਾਂ ਹੋਇਆ ਕਿ ਉਹ ਉਹਨਾਂ ਨੂੰ ਪੁੱਠਾ ਪੈ ਜਾਂਦਾ।
ਜੀ ਹਾਂਜੀ ਹੂੰ ਜੀ
ਜਿਹੜੇ ਸਰਵੇ ਆਉਂਦੇ ਰਹਿੰਦੇ ਉਹ ਆਪਣੀ ਥਾਂ ਫਿਰ ਘੜੇ ਘੜਾਏ ਰਹਿ ਜਾਂਦੇ ਆ ਤੇ ਅਖੀਰ 'ਚ ਜਿੱਤ ਕੇ ਕੋਈ ਹੋਰ ਚੱਲ ਜਾਂਦਾ।
ਹਾਂਜੀ ਜੀ
ਹੁਣ ਦੇਖਣ ਵਾਲੀ ਗੱਲ ਇਹ ਆ ਕਿ ਪੋਲੀਵਰ ਸਾਹਿਬ ਜਿਹੜੇ ਆ ਉਹ ਕਿੰਨੇ ਕੁ ਸੂਝਵਾਨ ਲੀਡਰ ਆ, ਉਹ ਕਿੰਨੀ ਕੁ ਯੋਗ ਅਗਵਾਈ ਦਿੰਦੇ ਆ।
ਹੂੰ ਜੀ
ਇਸ ਵੇਲੇ ਮਾਹੌਲ ਜਿਹੜਾ ਵਾ ਕੰਜ਼ਰਵੇਟਿਵ ਪਾਰਟੀ ਦੇ ਹੱਕ 'ਚ ਬਣਿਆ ਹੋਇਆ, ਪਰ ਜੇ ਕੋਈ ਵੱਡੀ ਗਲਤੀ ਇਹ ਕਰ ਜਾਂਦੇ ਆ ਤੇ ਫਿਰ ਇਹਨਾਂ ਨੂੰ ਨੁਕਸਾਨ ਵੀ ਹੋ ਸਕਦਾ।
ਹੂੰ ਹੁਣ ਬਿਲਕੁਲ ਹੈ ਜੀ ਜੀ ਬਿਲਕੁਲ। ਅਗਲੀ ਖਬਰ ਜਿਹੜੀ ਲੈਂਦੇ ਹਾਂ, ਗਾਜ਼ਾ ਦੇ ਵਿੱਚ ਮਨੁੱਖੀ ਸੰਕਟ ਦੇ ਚੱਲਦਿਆਂ ਤੁਰਕੀ ਨੇ ਇਜ਼ਰਾਈਲ ਦੇ ਬਾਰੇ ਦੇ ਵਿੱਚ ਵੱਡਾ ਫੈਸਲਾ ਲੈਂਦਾ।
ਇੱਕ ਖਬਰ ਕੈਨੇਡਾ ਦੀ ਆਪਾਂ ਲੱਗਦੇ ਹੱਥ ਹੋਰ ਵੀ ਕਰ ਲਈਏ, ਉਹ ਇਹ ਆ ਕਿ ਹਰਦੀਪ ਸਿੰਘ ਦਾ ਜਿਹੜਾ ਕਤਲ ਹੋਇਆ ਸੀ ਖਾਲਿਸਤਾਨੀ ਨਿੱਜਰ ਹਰਾਂ ਦਾ, ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ।
ਜੀ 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 ਬਿਲਕੁਲ, ਹਰਦੀਪ ਸਿੰਘ ਨਿੱਜਰ ਹੋਰਾਂ। ਜੀ ਜੀ ਹੂੰ
ਉਹਦੇ ਉੱਤੇ ਕੈਨੇਡਾ ਦੇ ਤੇ ਭਾਰਤ ਦੇ ਸੰਬੰਧ ਬੜੇ ਖਰਾਬ ਹੋਏ ਸੀ, ਤੇ ਜਿਹੜੀਆਂ ਫਾਈਵ ਆਈਜ਼ ਕੰਟਰੀ ਆ ਉਹਨਾਂ ਨੇ ਇੱਕ ਰਿਪੋਰਟ ਦਿੱਤੀ ਸੀ ਕਿ ਇਹਦੇ ਪਿੱਛੇ ਜਿਹੜੀ ਆ ਰਾਅ ਵਾ ਜਾਂ ਇੰਡੀਅਨ ਉਹਦਾ ਹੱਥ ਆ।
ਬਿਲਕੁਲ।
ਇਹ ਲਗਾਤਾਰ ਚੱਲਦੀ ਆ।
ਹੂੰ
ਉਸ ਤੋਂ ਬਾਅਦ ਅਮਰੀਕਾ 'ਚ ਵੀ ਇੱਕ ਆਈ, ਫਿਰ ਉਸ ਤੋਂ ਬਾਅਦ ਪੰਨੂ ਦੇ ਕਤਲ ਬਾਰੇ ਵੀ ਸਾਜ਼ਿਸ਼ ਨੰਗੀ ਹੋਈ ਸੀਗੀ।
ਹੂੰ ਬਿਲਕੁਲ।
ਪਾਕਿਸਤਾਨ ਬਾਰ-ਬਾਰ ਇਲਜ਼ਾਮ ਲਾਉਂਦਾ ਆ ਕਿ ਸਾਡੇ 'ਚ ਦਖਲਅੰਦਾਜ਼ੀ ਕਰ ਰਿਹਾ ਰਾਅ।
ਹੂੰ
ਹੁਣ ਤਾਂ ਕੱਲ੍ਹ ਇੱਕ ਖਬਰ ਆਈ ਸੀ ਆਸਟ੍ਰੇਲੀਆ ਨੇ ਵੀ ਇੰਡੀਆ ਤੇ ਲਾਤਾ ਇਲਜ਼ਾਮ ਕਿ ਸਾਡੇ ਮੁਲਕ 'ਚ ਵੀ ਰਾਅ ਆਪਰੇਟ ਹੋ ਰਹੀ ਆ।
ਅੱਛਾ ਜੀ। ਹੂੰ
ਯਾਨੀ ਕਿ ਕੈਨੇਡਾ ਤੋਂ ਬਾਅਦ ਅਮਰੀਕਾ, ਅਮਰੀਕਾ ਤੋਂ ਬਾਅਦ ਪਾਕਿਸਤਾਨ ਤਾਂ ਖੈਰ ਕਹੇਗਾ ਹੀ ਕਿ ਉਹ ਪਾਕਿਸਤਾਨ ਨਾਲ ਲੱਗਦੇ ਇੱਕ ਦੂਜੇ ਦੇ, ਉੱਥੇ ਭਾਰਤ ਵਿੱਚ ਵੀ ਕੁਝ ਵੀ ਨੁਕਸਾਨ ਹੋਵੇ ਤੇ ਕਹਿੰਦੇ I S I ਨੇ ਕਰਾਇਆ, ਤੇ ਪਾਕਿਸਤਾਨ 'ਚ ਵੀ, ਕਿਉਂਕਿ ਉੱਥੇ ਤੇ ਉਹਨਾਂ ਦਾ ਚੱਲਦਾ ਹੀ ਆ।
ਹੂੰ ਜੀ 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 ਹੂੰ
ਪਰ ਜਦੋਂ ਇਹ ਯੂਰਪੀਅਨ ਮੁਲਕ ਜਾਂ ਨਾਰਥ ਅਮਰੀਕਾ ਦੇ ਮੁਲਕ ਇਲਜ਼ਾਮ ਲਾਉਂਦੇ ਤੇ ਉਹਦਾ ਕੋਈ ਮਤਲਬ ਹੁੰਦਾ।
ਹਾਂਜੀ। ਬਿਲਕੁਲ ਬਿਲਕੁਲ।
ਸੋ ਨਿੱਜਰ ਦਾ ਕਤਲ ਹੋਇਆ, ਉੱਤੇ ਰਾਅ ਦੇ ਵੱਲ ਇਸ਼ਾਰਾ ਸੀਗਾ। ਜੇ ਤਿੰਨ ਦਿਨ ਪਹਿਲਾਂ ਹੀ ਵਾਸ਼ਿੰਗਟਨ ਪੋਸਟ ਨੇ ਵੀ ਇੱਕ ਖਬਰ ਛਾਪੀ ਸੀ ਪੰਨੂ ਦੇ ਸਬੰਧ 'ਚ, ਉਹਦੇ ਵਿੱਚ ਵੀ ਰਾਅ ਦੇ ਜਿਹੜਾ ਏਜੰਟ ਸੀ ਉਹਦਾ ਉਹਨਾਂ ਨਾਂ ਲਿਆ ਸੀਗਾ, ਜਿਹਨੂੰ ਭਾਰਤ ਦੀ ਜਿਹੜੀ ਫੋਰਨ ਮਿਨਿਸਟਰੀ ਉਹਨਾਂ ਨੇ ਖਾਰਜ ਕੀਤਾ।
ਜੀ ਹੂੰ
ਇਹ ਖਬਰ ਆਪਾਂ ਕੀਤੀ ਸੀਗੀ।
ਜੀ ਜੀ ਜੀ
ਪਰ ਹੁਣ ਇੱਕ ਜਿਹੜਾ ਇਸ ਗੱਲ 'ਚ ਮੋੜ ਆਇਆ ਨਿੱਜਰ ਵਾਲੀ 'ਚ, ਉਹ ਇਹ ਆਇਆ ਹੈ ਕਿ ਇਹ ਕਤਲ ਬੀਸੀ ਚ ਹੋਇਆ ਸੀ, ਬ੍ਰਿਟਿਸ਼ ਕੋਲੰਬੀਆ 'ਚ।
ਹੂੰ ਜੀ।
ਪਰ ਉਹਦੇ ਜਿਹੜਾ ਜਿਹੜਾ ਹਿੱਟ ਸਕੁਐਡ ਸਕੁਐਡ ਕਹਿੰਦੇ ਆ ਨਾ, ਜਿਨ੍ਹਾਂ ਨੇ ਉਹਨਾਂ ਨੂੰ ਮਾਰਿਆ ਸੀਗਾ, ਉਹ ਤਿੰਨ ਵਿਅਕਤੀ ਅੱਜ ਹੀ ਗ੍ਰਿਫਤਾਰ ਹੋਏ ਆ।
ਹੂੰ
ਉਹ ਹੋਏ ਆ ਐਡਮਿੰਟਨ ਤੋਂ।
ਜੀ।
ਤੇ ਹੈਰਾਨਗੀ ਦੀ ਗੱਲ ਇਹ ਆ ਵੀ ਇਹ ਤਿੰਨੇ ਹੀ ਜਿਹੜੇ ਨੌਜਵਾਨ ਆ, ਇਹ ਭਾਰਤੀ ਮੂਲ ਦੇ ਆ, ਪੰਜਾਬੀ ਆ ਤੇ ਸਿੱਖ ਕਮਿਊਨਿਟੀ ਚੋਂ ਆਉਂਦੇ ਆ।
ਅੱਛਾ ਜੀ। ਹੂੰ ਹੂੰ ਜੀ।
ਉਹ ਜਿਹੜੇ ਫੜੇ ਗਏ ਵਿਅਕਤੀ ਆ, ਉਹਨਾਂ ਦੇ ਵਿੱਚ ਇੱਕ ਕਰਨਪ੍ਰੀਤ ਸਿੰਘ ਆ, ਉਹਦੀ ਉਮਰ ਬਾਈ ਸਾਲ ਆ ਸਾਰੀ।
ਹੂੰ ਜੀ।
ਦੂਸਰਾ ਲੜਕਾ ਵੀ ਬਾਈਆਂ ਸਾਲਾਂ ਦਾ, ਜਿਹਦਾ ਨਾਂ ਕਮਲਪ੍ਰੀਤ ਆ। ਇੱਕ ਕਰਨਪ੍ਰੀਤ ਆ, ਦੂਜਾ ਕਮਲਪ੍ਰੀਤ ਆ ਤੇ ਤੀਜਾ ਮੁੰਡਾ ਹੈ ਕਰਨ ਬਰਾੜ, ਇਹਦੀ ਉਮਰ ਦਾ ਅਜੇ ਪਤਾ ਨਹੀਂ ਲੱਗਿਆ।
ਹੂੰ ਜੀ। ਜੀ।
ਇਹਨਾਂ ਤਿੰਨਾਂ ਨੂੰ ਅਰੈਸਟ ਕੀਤਾ ਗਿਆ ਔਰ ਪੁਲਿਸ ਦੀ ਇਨਫੋਰਮੇਸ਼ਨ ਇਹ ਆ ਕਿ ਇਹ ਜਿਹੜਾ ਉਹ ਸਕੁਐਡ ਬਣਿਆ ਸੀ, ਜਿਨ੍ਹਾਂ ਨੇ ਜਾ ਕੇ ਗੋਲੀ ਚਲਾਈ, ਉਹਨੂੰ ਮਾਰਿਆ, ਉਹਦੇ ਉਹਦੇ ਵਿੱਚ ਸ਼ਾਮਲ ਸੀ।
ਹੂੰ ਹੂੰ
ਇਹ ਬੀਸੀ ਚ ਹੁੰਦੇ ਸੀ।
ਹੂੰ ਜੀ।
ਇਹ ਤਿੰਨੇ ਹੁਣ ਐਡਮਿੰਟਨ ਆ ਗਏ, ਉੱਥੋਂ ਇਹ ਅਰੈਸਟ ਹੋਏ ਆ ਤੇ ਇਹਨਾਂ ਤੇ ਫਸਟ ਡਿਗਰੀ ਮਰਡਰ ਦਾ ਜਿਹੜਾ ਉਹ ਕੇਸ ਚੱਲੇਗਾ।
ਜੀ।
ਇੱਕ ਵੱਡੀ ਵੱਡੀ ਮਤਲਬ ਇਹ ਬ੍ਰੇਕ ਡਾਊਨ ਹੋਈ ਆ ਉਸ ਸਿਸਟਮ ਦੇ ਵਿੱਚ।
ਹੂੰ ਬਿਲਕੁਲ। ਹੂੰ
ਪਰ ਨਾਲ ਦੀ ਨਾਲ ਇਹ ਵੀ ਕਹਿ ਰਹੀਆਂ ਏਜੰਸੀਆਂ ਤੇ ਪੁਲਿਸ ਕਿ ਜਿਹੜੀ ਇਹਦੇ ਵਿੱਚ ਰਾਅ ਦੀ ਜਾਂ ਇੰਡੀਅਨ ਏਜੰਸੀਆਂ ਦੀ ਇਨਵੋਲਵਮੈਂਟ ਆ, ਉਹਨੂੰ ਅਜੇ ਸਾਬਤ ਕਰਨਾ ਬਾਕੀ ਆ ਕਿ ਇਹਨਾਂ ਲੋਕਾਂ ਦਾ ਦੇ ਥਰੂ ਕਰਾਇਆ ਗਿਆ, ਕਿਸ ਤਰ੍ਹਾਂ ਕੀਤਾ ਗਿਆ, ਇਹਦੇ ਪਿੱਛੇ ਆਪਰੇਟ ਕਿਹਨੇ ਕੀਤਾ, ਇਹ ਅਜੇ ਚੀਜ਼ਾਂ ਸਾਹਮਣੇ ਆਉਣਗੀਆਂ।
ਹੂੰ ਬਿਲਕੁਲ, ਇਹਨਾਂ ਨੂੰ ਆਪਰੇਟ ਕੌਣ ਕਰ ਰਿਹਾ ਸੀਗਾ? ਹੂੰ ਜੀ। ਜੀ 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 ਬਿਲਕੁਲ। ਤੁਰਕੀ ਵਾਲੀ ਖਬਰ ਮੈਂ ਤੁਹਾਡੇ ਨਾਲ ਜਿਹੜੀ ਆ ਉਹ ਕਰਨੀ ਚਾਹੁੰਦਾ ਸੀ ਕਿ ਉਹਨਾਂ ਨੇ ਇੱਕ ਇਜ਼ਰਾਈਲ ਦੇ ਨਾਲ ਵਪਾਰਕ ਸੰਬੰਧ ਜਿਹੜੇ ਆ ਉਹ ਖਤਮ ਕਰ ਦਿੱਤੇ ਆ, ਗਾਜ਼ਾ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਮਨੁੱਖੀ ਸੰਕਟ ਜਿਹੜਾ ਆ ਉਹ ਚੱਲ ਰਿਹਾ ਆ।
ਹਰਿੰਦਰ, ਇਹ ਜਿਹੜਾ ਸੰਕਟ ਆ ਨਾ, ਇਹ ਲਗਾਤਾਰ ਦੁਨੀਆ ਦਾ ਧਿਆਨ ਖਿੱਚ ਰਿਹਾ।
ਜੀ।
ਜਿਸ ਤਰੀਕੇ ਨਾਲ ਪਹਿਲਾਂ ਬਦਨਾਮ ਕੀਤਾ ਗਿਆ ਕਿ ਜਿਹੜੇ ਹਮਾਸ ਵਾਲੇ ਆ ਉਹ ਟੈਰਰਿਸਟ ਐਕਟੀਵਿਟੀ ਕਰਦੇ ਆ ਤੇ ਇਸ ਕਰਕੇ ਕਿਸੇ ਵੀ ਡੈਮੋਕ੍ਰੈਟਿਕ ਮੁਲਕ ਦਾ ਉੱਥੇ ਨਾਲ ਉਹਨਾਂ ਦੇ ਵਸਣਾ ਜਿਹੜਾ ਉਹ ਇੰਨਾ ਆਸਾਨ ਨਹੀਂ ਆ, ਤੇ ਇਜ਼ਰਾਈਲ ਨੂੰ ਇਸ ਚੀਜ਼ ਦਾ ਐਜ ਸੀਗਾ, ਹਮੇਸ਼ਾ ਦੁਨੀਆ ਉਹਦੀ ਸਪੋਰਟ 'ਚ ਖੜਦੀ ਸੀ।
ਹੂੰ ਹੂੰ ਜੀ।
ਦੂਸਰਾ, ਇਜ਼ਰਾਈਲ ਦਾ ਜਿਹੜਾ ਦੂਜੀ ਜਿਹੜੀ ਸੰਸਾਰ ਜੰਗ ਲੱਗੀ, ਉਸ ਤੋਂ ਪਹਿਲਾਂ ਜਿਹੜਾ ਜਰਮਨ ਦੇ ਉੱਤੇ ਇਲਜ਼ਾਮ ਹੈ ਹਿਟਲਰ ਨੇ ਉਹਨਾਂ ਨੂੰ ਹਾਲੋਕਾਸਟ ਹੋਇਆ ਸੀਗਾ, ਉਹਦਾ ਕਰਕੇ ਉਹਨਾਂ ਪ੍ਰਤੀ ਥੋੜਾ ਜਿਹਾ ਸਿੰਪਥੀ ਸੀ ਵਰਲਡ ਨੂੰ।
ਹੂੰ ਜੀ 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 ਜੀ।
ਪਰ ਜਿਸ ਤਰੀਕੇ ਨਾਲ ਹੁਣ ਉਹਨਾਂ ਨੇ ਗਾਜ਼ਾ 'ਚ ਤਬਾਹੀ ਲਿਆਂਦੀ ਤੇ ਉੱਥੇ ਮਨੁੱਖੀ ਜਾਨਾਂ ਦੀ ਪਰਵਾਹ ਹੀ ਨਹੀਂ ਕੀਤੀ, ਮਤਲਬ ਉਹਨਾਂ ਨੂੰ ਮਤਲਬ ਜਾਨਵਰਾਂ ਤੋਂ ਵੀ ਬਦਤਰ ਹਾਲਤ ਸਮਝਿਆ, ਮਨੁੱਖ ਸਮਝਿਆ ਹੀ ਨਹੀਂ।
ਹਾਂਜੀ। ਜੀ।
ਤੇ ਹੌਲੀ ਹੌਲੀ ਉਹਦੇ ਖਿਲਾਫ ਜਿਹੜੇ ਆ ਨਾ, ਤੇ ਇੱਕ ਵੱਡਾ ਇਲਜ਼ਾਮ ਇਹ ਲੱਗਦਾ ਸੀ ਕਿ ਆਲੇ ਦੁਆਲੇ ਇੰਨੇ ਮੁਸਲਮ ਵਰਲਡ ਆ ਸਾਰਾ ਹੀ ਸਾਰ, ਉਹ ਕਹਿੰਦੇ ਇਹ ਵੀ ਇੱਕ ਹਮਦਰਦੀ ਸੀਗੀ ਕਿ ਇਜ਼ਰਾਈਲ ਇਕੱਲਾ ਕਰ ਆਇਆ ਤੇ ਉਹਦੇ ਆਲੇ ਦੁਆਲੇ ਸਾਰਾ ਮੁਸਲਮ ਵਰਲਡ ਆ ਤੇ ਉਹਨੂੰ ਜੀਣ ਨਹੀਂ ਦਿੰਦਾ।
ਹੂੰ ਹਾਂਜੀ। ਹੂੰ ਜੀ।
ਪਰ ਸਾਰਾ ਮੁਸਲਮ ਵਰਲਡ ਐਰਕੀ ਮੂਕ ਦਰਸ਼ਕ ਬਣਿਆ ਰਿਹਾ, ਉਹਨਾਂ ਨੇ ਕੋਈ ਬਹੁਤਾ ਦਖਲ ਨਹੀਂ ਦਿੱਤਾ।
ਜੀ।
ਬੈਕਡੋਰ ਚੈਨਲ ਤੇ ਗੱਲਬਾਤ ਚੱਲਦੀ ਰਹੀ ਕਤਰ ਵੱਲੋਂ ਜਾਂ ਕੁਝ ਹੋਰ, ਪਰ ਲਗਭਗ ਗਾਜ਼ਾ ਨੂੰ ਆਪਣੇ ਹਾਲ ਤੇ ਛੱਡ ਦਿੱਤਾ ਸੀਗਾ, ਨਾ ਸਾਊਦੀ ਅਰਬੀ ਅੱਗੇ ਆਇਆ ਨਾ ਹੋਰ ਆਇਆ।
ਜੀ। ਹੂੰ
ਹੁਣ ਹੌਲੀ ਹੌਲੀ ਜਦੋਂ ਨੇਤਨਯਾਹੂ ਦੇ ਖਿਲਾਫ ਇੱਕ ਮੂਵਮੈਂਟ ਬਣ ਰਹੀ ਹੈ ਦੁਨੀਆ ਭਰ 'ਚ, ਇੱਕ ਪਾਸੇ ਸਟੂਡੈਂਟ ਦੀ ਐਜੀਟੇਸ਼ਨ ਚੱਲ ਰਹੀ ਆ, ਨੇਤਨਯਾਹੂ ਦਾ ਵਿਰੋਧ ਅੰਦਰੋਂ ਵੀ ਹੋ ਰਿਹਾ, ਬਾਹਰ ਦੁਨੀਆ 'ਚ ਵੀ ਹੋ ਰਿਹਾ, ਤੇ ਹੁਣ ਹੌਲੀ ਹੌਲੀ ਗੱਲਾਂ ਜਿਹੜੀਆਂ ਨਾਲ ਵਾਲੇ ਮੁਲਕ ਆ ਉਹ ਵੀ ਹਿੰਮਤ ਦਿਖਾਉਣ ਲੱਗੇ ਆ।
ਹੂੰ ਹੂੰ ਜੀ। ਹੂੰ
ਤੇ ਅੱਜ ਜਿਹੜੀ ਖਬਰ ਹੈ ਵੱਡੀ ਕਿ ਤੁਰਕੀ ਜਿਹੜਾ ਉਹਨਾਂ ਨੇ ਜਿਹੜਾ ਆ ਉਹ ਪੂਰੀ ਤਰ੍ਹਾਂ ਵਪਾਰਕ ਸੰਬੰਧ ਜਿਹੜੇ ਆ ਉਹ ਤੋੜ ਦਿੱਤੇ ਆ ਇਜ਼ਰਾਈਲ ਦੇ ਨਾਲੋਂ।
ਹੂੰ ਜੀ।
ਕਾਫੀ ਵੱਡਾ ਉਹਨਾਂ ਦਾ ਆਪੋ 'ਚ ਵਪਾਰ ਚੱਲਦਾ ਸੀਗਾ।
ਹੂੰ
ਕੋਈ ਉਹਨਾਂ ਦਾ ਪਿਛਲੇ ਸਾਲ ਜਿਵੇਂ ਮੈਂ ਇੱਥੇ ਦੇਖ ਰਿਹਾ ਸੀਗਾ, ਉਹਨਾਂ ਦਾ ਤੁਰਕੀ ਦਾ
ਜੀ।
ਸੱਤ ਸੌ ਤੇ ਕੁਛ, ਹਾਂਜੀ, ਸੱਤ ਅਰਬ ਡਾਲਰ ਦਾ ਵਪਾਰ ਹੁੰਦਾ ਸੀਗਾ।
ਜੀ ਜੀ।
ਤੇ ਹਾਲਾਂਕਿ ਕੋਈ ਵੀ ਮੁਲਕ ਨਹੀਂ ਚਾਹੁੰਦਾ ਹੁੰਦਾ ਕਿ ਕਈ ਵਾਰ ਬੜੀ ਟੈਨਸ਼ਨ ਹੋ ਜਾਂਦੀ ਆ, ਸਫਾਰਤੀ ਸੰਬੰਧ ਵੀ ਟੁੱਟ ਜਾਂਦੇ ਆ, ਹਾਂ, ਪਰ ਜਿਹੜੇ ਉਹਨਾਂ ਦੇ ਵਪਾਰਕ ਦੂਤਘਰ ਹੁੰਦੇ ਆ ਉਹ ਆਪਣਾ ਕੰਮ ਕਰਦੇ ਰਹਿੰਦੇ, ਆਪਰੇਟ ਹੁੰਦਾ ਰਹਿੰਦਾ, ਕਿਉਂਕਿ ਦੁਨੀਆ ਜਿਹੜੀ ਆ ਉਹ ਦੋ ਮਹਾਜ ਤੇ ਲੜਾਈ ਲੜ ਰਹੀ ਹੁੰਦੀ ਆ, ਇੱਕ ਤਾਂ ਬਾਰਡਰ ਤੇ ਤੇ ਇੱਕ ਦੂਜੀ ਆਰਥਿਕ ਮਹਾਜ ਤੇ ਵੀ ਲੜਾਈ ਲੜ ਰਹੀ ਹੁੰਦੀ ਆ।
ਹੂੰ। ਬਿਲਕੁਲ। ਫੈਸਲੇ ਲੈਣੇ ਸੌਖੇ ਨਹੀਂ ਹੁੰਦੇ। ਹੂੰ। ਹੂੰ ਹੂੰ। ਹੂੰ। ਬਿਲਕੁਲ। ਹੂੰ। ਬਿਲਕੁਲ ਬਿਲਕੁਲ।
ਸੋ ਇਹ ਤੁਰਕੀ ਦਾ ਬੜਾ ਵੱਡਾ ਫੈਸਲਾ ਆ।
ਹੂੰ।
ਤੇ ਤੁਰਕੀ ਉਹ ਮੁਲਕ ਆ ਜਿਹਨੇ ਅਠਤਾਲੀ 'ਚ ਇਜ਼ਰਾਈਲ ਬਣਦਾ ਸਭ ਤੋਂ ਪਹਿਲਾਂ ਮੁਸਲਮ ਵਰਲਡ 'ਚ ਵੱਡਾ ਮੁਲਕ ਆ ਮੁਸਲਮ ਆਬਾਦੀ ਦਾ, ਉਹਨਾਂ ਨੇ ਉੱਨੀ ਸੌ ਉਣੰਜਾ ਵਿੱਚ ਹੀ ਉਹਨਾਂ ਨੂੰ ਮਾਨਤਾ ਦੇ ਦਿੱਤੀ ਸੀ।
ਹੂੰ। ਜੀ। ਜੀ।
ਤਾਂ ਅਜੇ ਬਹੁਤ ਸਾਰੇ ਮੁਲਕਾਂ ਨੇ ਅਜੇ ਇਜ਼ਰਾਈਲ ਨੂੰ ਮਾਨਤਾ ਨਹੀਂ ਦਿੱਤੀ, ਪਰ ਤੁਰਕੀ ਕਿਉਂਕਿ ਮੁਸਲਮ ਵਰਲਡ ਸੀਗਾ, ਉਹਦੇ ਵੱਲੋਂ ਜਾਂ ਜਿਹੜਾ ਆਪਣਾ ਇਜਿਪਟ ਆ ਉਹਦੇ ਵੱਲੋਂ ਮਾਨਤਾ ਦੇਣਾ ਕੁਝ ਮਾਇਨੇ ਰੱਖਦਾ ਸੀਗਾ ਕਿ ਇਹ ਮੁਲਕ ਜਿਹੜੇ ਆ ਇਹ ਮੁਸਲਮ ਵਰਲਡ ਨੂੰ ਇੱਕ ਕਿਸਮ ਦਾ ਧੋਖਾ ਦੇ ਕੇ ਉਹਨਾਂ ਨੇ ਇਜ਼ਰਾਈਲ ਨੂੰ ਐਕਸੈਪਟ ਕਰ ਲਿਆ।
ਹੂੰ। ਜੀ। ਹੂੰ। ਜੀ। ਜੀ।
ਤੇ ਹੁਣ ਜਿਹੜਾ ਤੁਰਕੀ ਆ ਉਹ ਇਸ ਵੇਲੇ ਵੱਡੀ ਤਾਕਤ ਵਾਂਗੂ ਉੱਭਰ ਰਿਹਾ, ਕਿਉਂਕਿ ਤੁਰਕੀ, ਮੈਂ ਹੁਣੇ ਹੁਣੇ ਆਪਣੇ ਮਿੱਤਰ ਜਾ ਕੇ ਆਏ ਨੇ ਵੜੈਚ ਸਾਹਿਬ, ਉਹ ਦੱਸਦੇ ਆ ਕਿ ਤੁਰਕੀ ਦੀ ਜਿਹੜੀ ਤਰੱਕੀ ਹੋਈ ਆ, ਜਿਹੜੀ ਉਹਨਾਂ ਦੀ ਆਰਥਿਕ ਹਾਲਤ ਆ, ਜਿਹੜਾ ਉੱਥੋਂ ਦਾ ਇਨਫਰਾਸਟ੍ਰਕਚਰ ਆ, ਉਹ ਹੈਰਾਨ ਕਰ ਦੇਣ ਵਾਲਾ।
ਹੂੰ। ਜੀ। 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 ਹੂੰ।
ਸੋ ਤੁਰਕੀ ਦੀ ਇਸ ਵੇਲੇ ਕਾਫੀ ਮਤਲਬ ਦੁਨੀਆ ਦੇ ਵਿੱਚ ਉਹਦੀ ਆਵਾਜ਼ ਸੁਣੀ ਜਾਂਦੀ ਆ।
ਜੀ। ਜੀ।
ਸੋ ਜੇ ਤੁਰਕੀ ਵਰਗਾ ਮੁਲਕ ਵੀ ਉਹਦਾ ਬਾਈਕਾਟ ਕਰਦਾ ਤੇ ਇਹ ਲਹਿਰ ਵੀ ਚੱਲ ਸਕਦੀ ਆ ਕਿ ਸਾਰੇ ਅਰਬ ਕੰਟਰੀ ਹੌਲੀ ਹੌਲੀ ਜਿਹੜਾ ਵਾ ਇਜ਼ਰਾਈਲ ਦੇ ਨਾਲ, ਜਿੱਦਾਂ ਅਮਰੀਕਾ ਸੈਂਕਸ਼ਨ ਲਾ ਦਿੰਦਾ ਨਾ ਇਰਾਕ ਤੇ ਲਾਈਆਂ ਹੋਈਆਂ, ਰਸ਼ੀਆ ਤੇ ਲਾਈਆਂ ਹੋਈਆਂ, ਇੱਦਾਂ ਜੇ ਸਾਰਾ ਇਸਲਾਮਿਕ ਵਰਲਡ ਵੀ ਉੱਤੇ ਸੈਂਕਸ਼ਨ ਲਾ ਦਿੰਦਾ ਨਾ ਤੇ ਇਜ਼ਰਾਈਲ ਦਾ ਜੀਣਾ ਉੱਥੇ ਬਹੁਤ ਔਖਾ ਹੋ ਜਾਏਗਾ।
ਹੂੰ। ਜੀ। ਹਾਂਜੀ। ਜੀ। ਹੂੰ। ਜੀ।
ਔਰ ਸੋ ਇਜ਼ਰਾਈਲ ਦੇ ਹਾਲਾਤ ਜਿਹੜੇ ਹੌਲੀ ਹੌਲੀ ਬੁਰੇ ਦਿਨਾਂ ਵੱਲ ਜਾ ਰਹੇ ਆ।
ਜੀ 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 ਬਿਲਕੁਲ। ਅ, ਜਿੱਥੇ ਅ, ਅਸੀਂ ਗੱਲ ਕਰਦੇ ਹਾਂ, ਤਕਰੀਬਨ ਰੋਜ਼ ਹੀ ਵਿਦਿਆਰਥੀ ਬੜਾ ਪ੍ਰਦਰਸ਼ਨ ਜਿਹੜਾ ਅਮਰੀਕਾ ਦੇ ਵਿੱਚ ਕਰ ਰਹੇ ਆ ਲਗਾਤਾਰ, ਅ, ਉੱਥੇ ਫਿਰ ਜਿਹੜਾ ਆ ਵਿਦਿਆਰਥੀਆਂ ਨੇ ਜਿਹੜਾ ਗਾਜ਼ਾ ਦੇ ਉੱਤੇ ਸਟੈਂਡ ਜਿਹੜਾ ਆ ਉਹ ਲਿਆ ਹੈ।
ਇਹੀ ਖਬਰ ਫਿਰ ਦੁਬਾਰਾ ਆ ਕਿ ਜਿੱਥੇ ਇੱਕ ਪਾਸੇ ਤੁਰਕੀ ਨੇ ਬੈਨ ਕੀਤਾ ਵਪਾਰ ਆਪਣਾ, ਦੂਜੇ ਪਾਸੇ ਜਿਹੜੀ ਕੋਲੰਬੀਆ ਯੂਨੀਵਰਸਿਟੀ ਤੋਂ ਕੰਮ ਸ਼ੁਰੂ ਹੋਇਆ ਸੀਗਾ, ਇਹ ਨਾ ਸਿਰਫ ਅਮਰੀਕਾ 'ਚ, ਹੁਣ ਉਹ ਕੈਨੇਡਾ ਦੀਆਂ ਯੂਨੀਵਰਸਿਟੀਆਂ ਤੇ ਕਾਲਜਸ ਵਿੱਚ ਵੀ ਸਪਰੈਡ ਹੋ ਰਿਹਾ ਤੇ ਆਸਟ੍ਰੇਲੀਆ ਤੱਕ ਫੈਲ ਗਿਆ, ਉਧਰੋਂ ਯੂਰਪ ਦੇ ਕੰਟਰੀ ਖਾਸ ਕਰਕੇ ਫਰਾਂਸ ਵਿੱਚ।
ਹਾਂਜੀ। ਹੂੰ। ਹਾਂਜੀ। ਹੂੰ। ਹੂੰ। ਜੀ।
ਮੈਂ ਅੱਜ ਹੀ ਸਵੇਰੇ ਗੱਲ ਕਰ ਰਿਹਾ ਸੀ ਕਿਸੇ ਨਾਲ ਕਿ ਫਰਾਂਸ ਵੀ, ਕਿਸੇ ਦਿਨ ਵੜੈਚ ਸਾਹਿਬ ਨੂੰ ਪੁੱਛਾਂਗੇ, ਉਸ ਇਲਾਕੇ 'ਚ ਰਹਿ ਕੇ ਆਏ ਆ, ਕਿ ਬਾਕੀ ਜਿਹੜੇ ਯੂਰਪੀਅਨ ਯੂਨੀਅਨ ਦੇ ਮੁਲਕ ਨੇ ਉਹਨਾਂ ਤੋਂ ਥੋੜ੍ਹਾ ਅਲੱਗ ਦਿਖਦਾ ਮੈਨੂੰ।
ਜੀ। ਹੂੰ।
ਜੇ ਕਿਸਾਨ ਐਜੀਟੇਸ਼ਨ ਇੰਡੀਆ 'ਚ ਹੁੰਦੀ ਆ ਤੇ ਸਭ ਤੋਂ ਪਹਿਲਾਂ ਉਹਦਾ ਰਿਐਕਸ਼ਨ ਫਰਾਂਸ 'ਚ ਦਿਖਦਾ।
ਜੀ।
ਫਰਾਂਸ ਦੇ ਕਿਸਾਨ ਆਪਣੇ ਟਰੈਕਟਰ ਲੈ ਕੇ ਸੜਕਾਂ ਤੇ ਆ ਜਾਂਦੇ ਆ।
ਜੀ।
ਮਤਲਬ ਉੱਥੇ ਦਾ ਵੀ ਲੋਕਾਂ ਦਾ ਜਿਹੜਾ ਸੋਚਣ ਦਾ ਨਜ਼ਰੀਆ, ਜੇ ਪਹਿਲੀ ਆਪਾਂ ਫਰੈਂਚ ਰੈਵੋਲਿਊਸ਼ਨ ਕਹਿੰਦੇ ਆ ਯੂਰਪ ਦਾ ਸਭ ਤੋਂ ਪਹਿਲਾਂ, ਤੇ ਉਹ ਵੀ ਫਰਾਂਸ ਤੋਂ ਹੀ ਆਇਆ।
ਹੂੰ।
ਤੇ ਫਰਾਂਸ ਦੇ ਲੋਕਾਂ ਦੀ ਸੋਚਣੀ ਸ਼ਾਇਦ ਬਾਕੀ ਯੂਰਪ ਤੋਂ ਵੀ ਥੋੜ੍ਹੀ ਅੱਗੇ ਆ, ਕੁਝ ਕਾਰਨ ਹੋਣਗੇ।
ਜੀ। ਜੀ।
ਤੇ ਹੁਣ ਫਰਾਂਸ ਵਿੱਚ ਵੀ ਇਹ ਜਿਹੜੀ ਆ ਸਟੂਡੈਂਟ ਲਹਿਰ ਸਪਰੈਡ ਹੋ ਰਹੀ ਆ।
ਹੂੰ। ਜੀ।
ਤੇ ਜੇ ਹੌਲੀ ਹੌਲੀ ਪੂਰੀ ਦੁਨੀਆ 'ਚ ਫੈਲਦੀ ਫੈਲੇਗੀ, ਯਕੀਨਨ ਫੈਲੇਗੀ, ਤੇ ਫਿਰ ਅਮਰੀਕਾ ਨੂੰ ਵੀ ਆਪਣਾ ਸਟੈਂਡ ਬਦਲਣਾ ਪਏਗਾ।
ਜੀ ਹਾਂਜੀ। ਹੂੰ
ਤੇ ਇਜ਼ਰਾਈਲ ਦੇ ਲਈ ਇਹ ਜਿਹੜੇ ਸਾਈਨ ਹੈ ਸਾਰੇ, ਇਹ ਨੈਗੇਟਿਵ ਸਾਈਨ ਹੈ, ਤੇ ਇਜ਼ਰਾਈਲ ਦੀ ਹੁਣ ਉਹ ਪੋਜੀਸ਼ਨ ਨਹੀਂ ਰਹਿ ਗਈ ਜਿਹੜੀ ਇਸ ਜੰਗ ਤੋਂ ਪਹਿਲਾਂ ਹੁੰਦੀ ਸੀ।
ਹੂੰ ਜੀ ਜੀ ਬਿਲਕੁਲ। ਕੀਨੀਆ ਦੀ ਗੱਲ ਕਰ ਰਹੀ ਹੈ, ਕੀਨੀਆ ਦੇ ਵਿੱਚ ਭਾਰੀ ਮੀਂਹ ਦੇ ਨਾਲ ਜਿਹੜਾ ਹੜ੍ਹ ਆਇਆ, ਉਹਦੇ ਵਿੱਚ ਦੋ ਸੌ ਲੋਕਾਂ ਦੀ ਮੌਤ ਵੀ ਹੋਈ ਆ, ਬਹੁਤ ਸਾਰੇ ਲੋਕ ਬੇਘਰ ਹੋ ਗਏ ਆ।
ਹਰਿੰਦਰ, ਜਿਹੜਾ ਅਫਰੀਕਨ ਕੰਟੀਨੈਂਟ ਹੈ ਨਾ, ਇਹਨੂੰ ਦੁਨੀਆ ਨੇ ਵਿਸਾਰ ਹੀ ਛੱਡਿਆ, ਇਹਦੀ ਕੋਈ ਖਬਰ ਹੀ ਨਹੀਂ ਆਉਂਦੀ ਵਿਚਾਰਿਆਂ ਦੀ, ਕੋਈ ਮਾੜੀ ਮੋਟੀ ਖਬਰ ਕਦੀ ਆਉਂਦੀ ਆ।
ਜੀ। ਹੂੰ ਜੀ ਜੀ
ਇਹ ਵੀ ਖਬਰ ਜਿਹੜੀ ਆ ਨੈਗੇਟਿਵ ਖਬਰ ਹੀ ਆ ਵੈਸੇ, ਇਹ ਤੇ ਕੁਦਰਤੀ ਮਾਰ ਹੇਠ ਆਏ ਆ, ਪਰ ਉਹ ਭੁੱਖਮਰੀ ਦਾ ਸ਼ਿਕਾਰ ਆ।
ਜੀ। ਹੂੰ ਹੂੰ
ਉੱਥੋਂ ਦੇ ਹਾਲਾਤ, ਬੱਚਿਆਂ ਦੀ ਗਰੀਬੀ, ਉਹਨਾਂ ਦਾ ਕੁਪੋਸ਼ਣ ਤੇ ਉਹਨਾਂ ਦੇ ਕਈ ਵਾਰ ਪਿੰਜਰ ਦਿਖਦੇ ਆ ਉਹਨਾਂ ਮੁਲਕਾਂ ਦੇ ਲੋਕਾਂ ਦੇ ਜਿਹੜੇ ਭੁੱਖਮਰੀ ਦਾ ਸ਼ਿਕਾਰ ਆ, ਪਰ ਦੁਨੀਆ ਉਹਨਾਂ ਨੂੰ ਕਦੀ ਮਤਲਬ ਸਮਝਦੀ ਨਹੀਂ ਕਿ ਉਹ ਇੱਥੋਂ ਦੇ ਧਰਤੀ ਦੇ ਵਸਨੀਕ ਆ।
ਬਿਲਕੁਲ। ਹੂੰ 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 ਜੀ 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 ਜੀ।
ਹਾਲਾਂਕਿ ਅਸੀਂ ਸਾਰੇ ਜਿਹੜੇ ਆ ਕਹਿੰਦੇ ਮਨੁੱਖ ਦੀ ਜਿਹੜੀ ਜਿਹੜੀਆਂ ਇਹ ਧਾਰਮਿਕ, ਭਾਵੇਂ ਇਸਲਾਮ ਦੀ ਹੋਵੇ ਤੇ ਭਾਵੇਂ ਕ੍ਰਿਸਚੈਨਿਟੀ ਦੀ ਹੋਵੇ, ਬਾਬੇ ਆਦਮ ਦੀ ਉਹ ਕਥਾ ਜਿਹੜੀ ਸੁਣਾਉਂਦੇ ਆਗੇ ਹਵਾ ਵਾਲੀ ਤੇ ਉਹ ਦੂਜੇ ਵਾਲੀ, ਉਹ ਵੀ ਸਾਰਾ ਜਿਹੜਾ ਮਨੁੱਖ ਦੀ ਉਤਪਤੀ ਹੋਈ ਆ ਉਹ ਅਫਰੀਕਾ 'ਚ ਹੋਈ ਆ ਸਭ ਤੋਂ ਪਹਿਲਾਂ।
ਹੂੰ ਹੂੰ ਜੀ ਜੀ। ਹੂੰ ਜੀ।
ਦੁਨੀਆ 'ਚ ਸਭ ਤੋਂ ਪਹਿਲਾਂ ਮਨੁੱਖ ਦਾ ਆਉਣਾ ਧਰਤੀ ਤੇ, ਭਾਵੇਂ ਉਹ ਕੋਈ ਗੈਬੀ ਸ਼ਕਤੀ ਹੋਵੇ ਜਾਂ ਕੁਝ ਜੇ ਡਾਰਵਿਨ ਦੀ ਥਿਊਰੀ ਮੁਤਾਬਕ ਹੋਵੇ, ਉਹ ਅਫਰੀਕਾ ਤੋਂ ਹੋਇਆ ਤੇ ਅਫਰੀਕਾ ਨੂੰ ਦੁਨੀਆ ਨੇ ਵਿਸਾਰ ਛੱਡਿਆ।
ਜੀ। ਹੂੰ ਜੀ ਜੀ।
ਪਰ ਦੂਜਾ ਪੱਖ ਇਹ ਆ ਕਿ ਜਿਹੜਾ ਐਨਵਾਇਰਮੈਂਟ ਚੇਂਜ ਆ ਉਹਦਾ ਅਸਰ ਹੋ ਰਿਹਾ। ਆਪਾਂ ਹੁਣੇ ਦੁਬਈ 'ਚ ਵੇਖਿਆ, ਸਾਊਦੀ 'ਚ ਦੇਖਿਆ, ਉਹ ਇੰਨੇ ਇੰਨੇ ਵੱਡੇ ਫਲੱਡ ਆਏ ਆ, ਕਈ ਦਿਨ ਉਡਾਨਾਂ ਬੰਦ ਰਹੀਆਂ ਨੇ, ਕੋਈ ਸਾਰੇ ਕਾਰੋਬਾਰ ਬੰਦ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਆ ਬ੍ਰਾਜ਼ੀਲ ਦੀ ਖਬਰ ਆ ਰਹੀ ਹੈ ਅੱਜ ਕਿ ਬ੍ਰਾਜ਼ੀਲ 'ਚ ਬਹੁਤ ਵੱਡਾ ਫਲੱਡ ਆਇਆ ਹੋਇਆ ਤੇ ਕੀਨੀਆ 'ਚ ਤੇ ਬਹੁਤ ਬੁਰੀ ਹਾਲਤ ਹੋਈ ਆ।
ਜੀ। ਹੂੰ ਜੀ। ਹੂੰ
ਉੱਥੇ ਲਗਾਤਾਰ ਅਜੇ ਤੱਕ ਜਿਹੜੀਆਂ ਖਬਰਾਂ ਆਈਆਂ ਦੋ ਸੌ ਤੋਂ ਵੱਧ ਲੋਕ ਮਰ ਚੁੱਕੇ ਆ, ਦੋ ਹਜ਼ਾਰ ਸਕੂਲ ਉਹਨਾਂ ਦੇ ਢਹਿ ਢੇਰੀ ਹੋ ਗਏ ਆ।
ਜੀ।
ਤੇ ਨਾਲ ਦੀ ਨਾਲ ਇਹ ਵੀ ਖਬਰ ਆ ਰਹੀ ਆ ਕਿ ਜਿਹੜਾ ਇਹ ਚੱਕਰਵਰਤੀ ਤੂਫਾਨ ਆ ਉਹ ਕੀਨੀਆ ਦੇ ਬਿਲਕੁਲ ਨਾਲ ਲੱਗਦਾ ਜਿਹੜਾ ਮੁਲਕ ਆ ਤੰਜ਼ਾਨੀਆ, ਅੱਜ ਸ਼ੁੱਕਰਵਾਰ ਚੱਲ ਰਿਹਾ ਨਾ, ਸ਼ੁੱਕਰਵਾਰ ਸ਼ਾਮ ਨੂੰ ਉੱਥੇ ਉਹਨੂੰ ਟੱਚ ਕਰਨਾ ਸੀ।
ਹੂੰ ਜੀ ਜੀ। ਹਾਂਜੀ। ਜੀ।
ਇਹਦੇ ਕੀ ਅਸਰ ਹੁੰਦੇ ਆ ਕੀਨੀਆ ਦੇ ਉੱਤੇ, ਜਿਹੜੇ ਅੱਗੇ ਫਸੇ ਹੋਏ ਲੋਕ ਆ ਉਹਨਾਂ ਤੇ ਕਿੰਨਾ ਕੁ ਹੋਰ ਭਿਅੰਕਰ ਜਿਹੜੀ ਆਫਤ ਆਉਣ ਵਾਲੀ ਆ, ਇਹ ਅਜੇ ਖਬਰਾਂ ਕੱਲ੍ਹ ਤੱਕ ਸਾਡੇ ਸਾਹਮਣੇ ਆਉਣਗੀਆਂ।
ਹੂੰ ਜੀ ਜੀ। ਜੀ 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 ਬਿਲਕੁਲ। ਪਾਕਿਸਤਾਨ ਦੇ ਸੂਬੇ ਬਲੋਚਿਸਤਾਨ ਦੇ ਵਿੱਚ ਇੱਕ ਧਮਾਕਾ ਜਿਹੜਾ ਹੋਇਆ, ਜਿੱਥੇ ਤਿੰਨ ਲੋਕਾਂ ਦੀ ਜਿਹੜੀ ਮੌਤ ਆ ਉਹ ਹੋਈ ਆ।
ਇਹ ਕੋਈ ਪੱਤਰਕਾਰ ਸੀਗੇ ਅੰਦਰ, ਉਹਨਾਂ ਨੂੰ ਮਤਲਬ ਟਾਰਗੇਟ ਕਰਕੇ ਇਹ ਘਟਨਾ ਜਿਹੜੀ ਆ ਇਹ ਹੋਈ ਆ, ਕਿਉਂਕਿ ਬਲੋਚਿਸਤਾਨ ਦੀਆਂ ਵੀ ਬਹੁਤ ਸਾਰੀਆਂ ਰੋਜ਼ ਖਬਰਾਂ ਆਉਂਦੀਆਂ ਰਹਿੰਦੀਆਂ ਨੇ।
ਜੀ। ਹੂੰ
ਜਿਹੜਾ ਬਲੋਚਾਂ ਦਾ ਏਰੀਆ, ਚਾਹੇ ਉਹ ਪਾਕਿਸਤਾਨ 'ਚ ਆ ਤੇ ਚਾਹੇ ਉਹ ਇਰਾਕ ਨਾਲ ਲੱਗਦੇ ਮੁਲਕ ਇਰਾਕ 'ਚ, ਉੱਥੇ ਕਾਫੀ ਡਿਸਟਰਬੈਂਸ ਆ ਤੇ ਇੱਕ ਦੂਜੇ ਮੁਲਕ ਤੇ ਇਲਜ਼ਾਮ ਵੀ ਲੱਗਦੇ ਰਹਿੰਦੇ।
ਹੂੰ
ਪਿਛਲੇ ਜੇ ਫਰਵਰੀ ਦੇ ਵਿੱਚ ਇੱਕ ਦੂਜੇ ਤੇ ਛੋਟੇ ਮੋਟੇ ਅਟੈਕ ਵੀ ਹੋਏ ਸੀ, ਪਹਿਲਾਂ ਈਰਾਨ ਨੇ ਕੀਤਾ ਸੀ ਤੇ ਮੁੜ ਕੇ ਉਹਦੇ ਜਵਾਬ ਵਿੱਚ ਅਮਰੀਕਾ ਸੌਰੀ ਪਾਕਿਸਤਾਨ ਨੇ ਵੀ ਕੀਤਾ ਸੀਗਾ।
ਜੀ। ਹੂੰ
ਪਰ ਉੱਥੇ ਵੀ ਬੇਚੈਨੀ ਆ ਉਸ ਇਲਾਕੇ 'ਚ ਤੇ ਉੱਥੇ ਜਿਹੜੀਆਂ ਇਹ ਐਕਟੀਵਿਟੀਜ਼ ਨੇ ਲਗਭਗ ਰੋਜ਼ ਕੋਈ ਆ ਜਾਂਦੀ ਆ।
ਹੂੰ ਜੀ।
ਤੇ ਇਸੇ ਤਰ੍ਹਾਂ ਹੀ ਕੋਈ ਪੱਤਰਕਾਰ ਸੀਗੇ, ਉਹਨਾਂ ਦੀ ਗੱਡੀ ਨੂੰ ਨਿਸ਼ਾਨਾ ਬਣਾ ਕੇ ਅਟੈਕ ਕੀਤਾ ਸੀਗਾ ਤੇ ਉਹਦੇ ਵਿੱਚ ਪੱਤਰਕਾਰ ਸਮੇਤ ਜਿਹੜੇ ਆ ਉਹ ਤਿੰਨ ਜਣੇ ਤੇ ਉੱਥੇ ਮਰ ਗਏ ਤੇ ਅੱਠ ਜਿਹੜੇ ਆ ਉਹ ਕਾਫੀ ਸੀਰੀਅਸਲੀ ਜ਼ਖਮੀ ਹੋਏ ਆ।
ਜੀ। ਹੂੰ
ਇਸ ਖਬਰ ਦੀ ਵੀ ਅਜੇ ਹੋਰ ਵਿਸਤਾਰ ਆਉਣਾ ਬਾਕੀ ਆ ਕਿ ਉਹ ਧਮਾਕਾ ਬੰਬ ਧਮਾਕਾ ਹੋਇਆ ਜਾਂ ਕੋਈ ਟਾਰਗੇਟ ਜਿਹੜਾ ਦੂਰੋਂ ਕਿਸ ਤਰੀਕੇ ਨਾਲ ਕੀਤਾ ਗਿਆ।
ਜੀ। ਹੂੰ
ਤੇ ਇਹ ਖਬਰ ਜਦੋਂ ਆਏਗੀ ਡਿਟੇਲ ਫਿਰ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਾਂਗੇ ਕਿ ਕਿੰਨੇ ਕੁ ਲੋਕ ਉੱਥੇ ਜਿਹੜੇ ਆ ਉਹ ਮਰੇ ਆ, ਕੀ ਇਹ ਵਾਕਈ ਤਿੰਨ ਤੱਕ ਹੀ ਸੀਮਤ ਹੈ ਜਾਂ ਇਹ ਤੋਂ ਵੱਧ ਨੁਕਸਾਨ ਹੋਇਆ।
ਜੀ ਜੀ ਬਿਲਕੁਲ। ਅੱਗੇ ਸਿਆਸਤ ਨਾਲ ਜੁੜੀ ਖਬਰ ਜਿਹੜੀ ਉਹ ਲੈ ਲੈਂਦੇ ਆ। ਪਾਕਿਸਤਾਨ ਦੇ ਨਾਲ ਹੀ ਸੰਬੰਧਿਤ ਜਿਹੜੀ ਆ ਉਹ ਹੈਗੀ ਆ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਹੋਰਾਂ ਨੇ ਕਿਹਾ ਆ ਕਿ ਜਿਵੇਂ ਇੱਕ ਬਿਆਨ ਆਇਆ ਸੀਗਾ ਪਾਕਿਸਤਾਨ ਤੋਂ ਰਾਹੁਲ ਗਾਂਧੀ ਨੂੰ ਲੈ ਕੇ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਉਸ ਤਰ੍ਹਾਂ ਦੇ ਨਹੀਂ ਜੋ ਬਿਨ ਬੁਲਾਵੇ ਦੇ ਜਾ ਕੇ ਜੱਫੀ ਪਾ ਲੈਂਦੇ ਆ।
ਬਿਲਕੁਲ, ਉਹ ਕੱਲ ਤੁਹਾਨੂੰ ਪਤਾ ਪ੍ਰਧਾਨ ਮੰਤਰੀ ਮੋਦੀ ਹਰ ਗੱਲ ਦੇ ਵਿੱਚ ਮੁਸਲਮਾਨ, ਪਾਕਿਸਤਾਨ ਜਾਂ ਇਸ ਤਰ੍ਹਾਂ ਦੀਆਂ ਘੱਟ ਗਿਣਤੀਆਂ ਨੂੰ ਨਿਸ਼ਾਨਾ ਬਣਾਉਂਦੇ ਆ। ਹਾਲਾਂ ਪਾਕਿਸਤਾਨ ਨਾਲ ਭਾਰਤ ਦੀ ਇਲੈਕਸ਼ਨ ਦਾ ਕੋਈ ਬਹੁਤਾ ਸੰਬੰਧ ਨਹੀਂ, ਪਰ ਇੱਕ ਉਹ ਮੰਤਰੀ ਤੁਹਾਨੂੰ ਦੱਸਿਆ ਸੀ ਤੇ ਉਹ ਵੀ ਥੋੜੇ ਜਿਹੇ ਬੋਲੇ ਨੇ, ਜਿੱਦਾਂ ਸ਼ੇਖ ਰਸ਼ੀਦ ਵੀ ਉੱਥੇ ਅਕਸਰ ਬੋਲਦੇ, ਸਾਡੇ ਮਤਲੂਬ ਸਾਹਿਬ ਦੇ ਮਿੱਤਰ ਨੇ ਵੈਸੇ ਉਹ, ਤੇ ਨਾਲ ਦੀ ਨਾਲ ਉਹ ਆਪਣੇ ਉਹ ਇੱਕ ਹੋਰ ਮੰਤਰੀ ਨੇ, ਮੈਂ ਉਹਨਾਂ ਦਾ ਨਾਂ ਭੁੱਲ ਗਿਆ, ਉਹਨਾਂ ਦਾ ਬਿਆਨ ਆਇਆ ਸੀਗਾ, ਉਹ ਕਾਫੀ ਨੇੜੇ ਸੀਗੇ ਜਿਹੜੀ ਆ ਇਮਰਾਨ ਖਾਨ ਦੀ ਪਾਰਟੀ, ਉਹਦੇ ਵਿੱਚ ਵਜ਼ੀਰ ਸੀਗੇ ਉਹ, ਉਹਨਾਂ ਨੇ ਕਿਹਾ ਕਿ ਭਾਰਤ ਵਿੱਚ ਮਤਲਬ ਕਿਉਂਕਿ ਦਸ ਸਾਲ ਤੋਂ ਨਰਿੰਦਰ ਮੋਦੀ ਦੀ ਸਰਕਾਰ ਹੈ ਤੇ ਐਂਟੀ ਮੁਸਲਿਮ ਏਜੰਡਾ ਚਲਾਉਂਦੀ ਆ, ਤੇ ਪਾਕਿਸਤਾਨ ਦੇ ਉਹਨਾਂ ਮੰਤਰੀ ਸਾਹਿਬ ਨੇ ਕਹਿ ਦਿੱਤਾ ਕਿ ਚੰਗਾ ਹੋਏਗਾ, ਸਾਡੇ ਵੱਲ ਵੀ ਚੰਗੀ ਹਵਾ ਰੁਮਕੇਗੀ ਜੇ ਉੱਥੇ ਪ੍ਰਧਾਨ ਮੰਤਰੀ ਅਗਲਾ ਰਾਹੁਲ ਗਾਂਧੀ ਬਣਦਾ। ਇਹਨੂੰ ਲੈ ਕੇ ਤੇ ਪ੍ਰਧਾਨ ਮੰਤਰੀ ਮੋਦੀ ਨੇ, ਜਿਸ ਤਰ੍ਹਾਂ ਤੁਹਾਨੂੰ ਯਾਦ ਪਤਾ ਹੈ ਕਿ ਉਹ ਹਰ ਗੱਲ ਨੂੰ ਚੁੱਕ ਲੈਂਦੇ ਆ, ਉਹਨਾਂ ਕਿਹਾ ਕਿ ਪਾਕਿਸਤਾਨ ਰੋ ਰਿਹਾ ਆ ਕਿ ਇੱਥੇ ਮੋਦੀ ਕਿਉਂ ਆ, ਪਾਕਿਸਤਾਨ ਨੂੰ ਬਹੁਤ ਤਕਲੀਫ ਆ, ਉਹ ਸ਼ਹਿਜ਼ਾਦੇ ਨੂੰ ਬਣਾਉਣਾ ਚਾਹੁੰਦਾ ਆ। ਹਾਲਾਂਕਿ ਪਾਕਿਸਤਾਨ ਦੇ ਇੱਕ ਮੰਤਰੀ ਦੇ ਜਾਂ ਸਾਬਕਾ ਮੰਤਰੀ ਦੇ ਬਿਆਨ ਨਾਲ ਹਿੰਦੁਸਤਾਨ ਦੀ ਪੋਲਿਟਿਕਸ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਅੱਜ ਉਹਦਾ ਜਵਾਬ ਦਿੱਤਾ ਕਾਂਗਰਸ ਪ੍ਰਧਾਨ ਨੇ ਕਿ ਅਸੀਂ ਤੁਹਾਡੇ ਵਰਗੇ ਨਹੀਂ ਗੇ ਕਿ ਤੁਹਾਨੂੰ ਬਿਨਾਂ ਬੁਲਾਏ ਜਾ ਕੇ ਜੱਫੀ ਪਾ ਲੈਂਦੇ ਹੋ, ਅਸੀਂ ਦੇਸ਼ ਭਗਤ ਆ ਤੇ ਅਸੀਂ ਜਿਹੜੇ ਆ ਸਾਡੇ ਕਾਂਗਰਸ 'ਚ ਇਹੋ ਜਿਹੇ ਲੋਕ ਆ ਜਿਨ੍ਹਾਂ ਨੇ ਕੁਰਬਾਨੀ ਅੱਗੇ ਵੀ ਕੀਤੀ ਤੇ ਹੋਰ ਵੀ ਕਰਨ ਨੂੰ ਤਿਆਰ ਹੈ। ਤੁਹਾਡੇ ਵਰਗੇ ਅਸੀਂ ਨਹੀਂ ਗੇ ਕਿ ਅਸੀਂ ਇੱਕ ਪਾਸੇ ਤੇ ਪਾਕਿਸਤਾਨ ਨੂੰ ਦੁਸ਼ਮਣ ਮੁਲਕ ਦੱਸਦੇ ਹਾਂ, ਦੂਜੇ ਪਾਸੇ ਤੁਸੀਂ ਸਾਰਾ ਕੁਝ ਅੰਦਰ ਖਾਤੇ ਕਰਦੇ ਹੋ। ਉਸ ਤਰ੍ਹਾਂ ਦੇ ਸਿਆਸੀ ਬਿਆਨਬਾਜ਼ੀ ਇਹ ਚੱਲਦੀ ਰਹਿੰਦੀ ਹੈ।
ਜੀ ਜੀ ਬਿਲਕੁਲ। ਪ੍ਰਿਯੰਕਾ ਗਾਂਧੀ ਹੋਰਾਂ ਨੇ ਬੜਾ ਜਿਹੜਾ ਕਹਿੰਦੇ ਜ਼ੋਰਦਾਰ ਪ੍ਰਚਾਰ ਜਿਹੜਾ ਹੈ ਉਹ ਕਰ ਰਹੇ, ਦੇ ਉੱਤੇ ਵੀ ਜੈਰਾਮ ਰਮੇਸ਼ ਹੋਰਾਂ ਨੇ ਕਿਹਾ ਹੈ ਕਿ ਉਹ ਹਰੇਕ ਝੂਠ ਦਾ ਜਵਾਬ ਜਿਹੜਾ ਹੈ ਉਹ ਸੱਚ ਦੇ ਨਾਲ ਤੇ ਬੜੀ ਦ੍ਰਿੜਤਾ ਦੇ ਨਾਲ।
ਇਹ ਵੀ ਉਸੇ ਗੱਲ ਚੋਂ ਨਿਕਲੀ ਹੋਈ ਖਬਰ ਆ ਕਿ ਪ੍ਰਿਯੰਕਾ ਗਾਂਧੀ ਨੂੰ ਟਿਕਟ ਕਿਉਂ ਨਹੀਂ ਦਿੱਤੀ ਗਈ ਰਾਏਬਰੇਲੀ ਤੋਂ, ਕਿਉਂਕਿ ਇੱਕ ਜਿਹੜਾ ਬਿਰਤਾਂਤ ਸਿਰਜਿਆ ਹੋਇਆ ਸੀਗਾ ਕਿ ਰਾਹੁਲ ਗਾਂਧੀ ਅਮੇਠੀ ਤੋਂ ਤੇ ਪ੍ਰਿਯੰਕਾ ਗਾਂਧੀ ਜਿਹੜੇ ਆ ਉਹ ਬਰੇਲੀ ਤੋਂ ਚੋਣ ਲੜਨਗੇ, ਪਰ ਕਿਉਂਕਿ ਕਾਂਗਰਸ ਨੇ ਬੜੀ ਸੋਚ ਸਮਝ ਕੇ ਆਪਣੇ ਉਮੀਦਵਾਰ ਖੜੇ ਕੀਤੇ ਆ, ਉਹਨਾਂ ਨੂੰ ਲੱਗਦਾ ਸੀ ਕਿ ਜੇ ਇਹਨੂੰ ਰਾਏਬਰੇਲੀ ਤੋਂ ਜਾਂ ਅਮੇਠੀ ਤੋਂ ਉਮੀਦਵਾਰ ਖੜੇ ਕਰ ਦਿੰਨੇ ਆ ਤੇ ਫਿਰ ਉਹ ਉਸ ਹਲਕੇ ਜੋਗੇ ਰਹਿ ਜਾਣਗੇ। ਤੇ ਇਸੇ ਤਰ੍ਹਾਂ ਹੀ ਜੇ ਅਮੇਠੀ ਤੋਂ ਰਾਹੁਲ ਗਾਂਧੀ ਖੜੇ ਹੁੰਦੇ, ਜਿੱਦਾਂ ਦਾ ਇਹਨਾਂ ਨੇ ਸਾਰਾ ਸਿਸਟਮ ਬਣਾਇਆ ਹੋਇਆ ਸੀਗਾ, ਜਿਹੜਾ ਟਰੈਪ ਜਿਹਨੂੰ ਕਹਿ ਕਹਿ ਰਿਹਾ ਮੈਂ ਸ਼ਬਦ ਵਰਤ ਵਿਛਾਇਆ ਸੀ ਜਾਲ, ਤੇ ਉਹ ਚ ਫਸ ਕੇ ਰਹਿ ਜਾਂਦੇ। ਫਿਰ ਜਿਹੜੇ ਆ ਰਾਹੁਲ ਗਾਂਧੀ ਉਹ ਵੀ ਅਮੇਠੀ ਤੋਂ ਬਾਹਰ ਜਾਣਾ ਉਹਨਾਂ ਵਾਸਤੇ ਔਖਾ ਜਾਂਦਾ, ਉਹ ਕਿਉਂਕਿ ਇੱਕ ਵੱਡੀ ਲੜਾਈ ਲੜ ਰਹੇ ਆ, ਪੂਰੇ ਹਿੰਦੁਸਤਾਨ ਦੀ ਲੜਾਈ ਲੜ ਰਹੇ ਆ, ਉਹਨਾਂ ਬਾਕੀ ਜਗ੍ਹਾ ਤੇ ਵੀ ਜਾਣਾ। ਤੇ ਜਿਹੜੇ ਉਹਨਾਂ ਦੇ ਮਤਲਬ ਸਟਾਰ ਕੰਪੇਨਰ ਨੇ ਉਹਨਾਂ ਦੇ ਵਿੱਚ ਪ੍ਰਿਯੰਕਾ ਗਾਂਧੀ ਦਾ ਵੀ ਨਾਂ ਆ ਕਾਂਗਰਸ ਦੇ, ਤੇ ਉਹਨਾਂ ਨੇ ਉਹਨੂੰ ਰਿਜ਼ਰਵ ਰੱਖਿਆ ਹੋਇਆ, ਉਹਨਾਂ ਨੂੰ ਤਾਂ ਕਦੀ ਵੀ ਲੜਾ ਲੈਣਗੇ। ਮੰਨ ਲਓ ਵੀ ਹੁਣ ਮੰਨ ਲਓ ਰਾਹੁਲ ਗਾਂਧੀ ਬਰੇਲੀ ਵਾਲੀ ਸੀਟ ਜਿੱਤ ਜਾਂਦੇ, ਜਿਹਦੇ ਹੈਗਾ ਇਮਕਾਨ ਜ਼ਿਆਦਾ ਹੈ ਕਿ ਉਹ ਜਿੱਤਣਗੇ, ਤੇ ਫਿਰ ਵਾਇਨਾਡ ਵਾਲੀ ਜਿਹੜੀ ਕੇਰਲਾ ਵਾਲੀ ਸੀਟ ਉਹ ਖਾਲੀ ਹੋਣੀ ਆ, ਪ੍ਰਿਯੰਕਾ ਗਾਂਧੀ ਨੂੰ ਉੱਥੋਂ ਵੀ ਲਿਆਇਆ ਜਾ ਸਕਦਾ।
ਹਾਂਜੀ। ਹਾਂਜੀ।
ਸੋ ਫਿਲਹਾਲ ਉਹਨਾਂ ਨੇ ਇਹ ਸਮਝਿਆ ਕਿ ਵੱਡੀ ਜੰਗ ਦੇ ਵਿੱਚ ਪਰਿਵਾਰ ਦੇ ਸਾਰੇ ਲੋਕਾਂ ਨੂੰ ਖੜੇ ਕਰਨਾ ਜ਼ਰੂਰੀ ਆ ਕਿ ਜਿਹੜੀਆਂ ਫਾਸ਼ੀਵਾਦੀ ਤਾਕਤਾਂ ਨੇ, ਇਹ ਮੋਦੀ ਦੀ ਜਿਹੜੀ ਪਾਰਟੀ ਆ ਜਾਂ ਜਿਹੜਾ ਜਿਸ ਤਰ੍ਹਾਂ ਦਾ ਇਹਨਾਂ ਦਾ ਵਿਹਾਰ ਆ, ਇਹਨਾਂ ਨੂੰ ਜਿਹੜਾ ਗੈਰ ਜਮਹੂਰੀ ਇਹਨਾਂ ਦਾ ਅਮਲ ਆ, ਇਹਨੂੰ ਰੋਕਿਆ ਜਾਵੇ।
ਹੂੰ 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 ਜੀ ਜੀ।
ਇਸ ਕਰਕੇ ਉਹਨਾਂ ਨੇ ਵੀ ਇਹਨੂੰ
ਪ੍ਰਿਯੰਕਾ ਗਾਂਧੀ ਨੇ ਵੀ ਬਿਆਨ ਇੱਕ ਦਿੱਤਾ ਹੈ ਕਿ ਪ੍ਰਧਾਨ ਮੰਤਰੀ ਹੋਰਾਂ ਦੇ ਆਸ-ਪਾਸ ਰਹਿਣ ਵਾਲੇ ਲੋਕ ਜਿਹੜੇ ਆ ਉਹ ਡਰਦੇ ਆ।
ਬਿਲਕੁਲ ਇਹ ਵੀ ਉਹ ਬੜੀ ਬੜੀ ਅੱਛੀ ਬੁਲਾਰਾ ਜੀ, ਉਹਨੇ ਕਿਹਾ ਹੋਇਆ ਕਿ ਪ੍ਰਧਾਨ ਮੰਤਰੀ ਨੂੰ ਜਿਹੜੀਆਂ ਗਰਾਊਂਡ ਹਕੀਕਤ ਉਹਦਾ ਸਮਝ ਹੀ ਨਹੀਂਗਾ, ਕਿਉਂਕਿ ਜਦੋਂ ਕੋਈ ਬੰਦਾ ਬਹੁਤ ਸ਼ਕਤੀਸ਼ਾਲੀ ਹੋ ਜਾਂਦਾ, ਦਿਖਾਤਾ ਜਾਂਦਾ ਕਿ ਬੜਾ ਤਕੜਾ ਆ, ਤੇ ਉਹਦੇ ਆਸ-ਪਾਸ ਰਹਿਣ ਵਾਲੇ ਲੋਕ ਵੀ ਉਹਦੇ ਕੋਲ ਡਰਦੇ ਆ ਜਾਂ ਉਹਦੇ ਪ੍ਰਭਾਵ ਥੱਲੇ ਆ ਜਾਂਦੇ ਆ ਤੇ ਉਹਨੂੰ ਸੱਚੀ ਗੱਲ ਨਹੀਂ ਦੱਸਦੇ।
ਤੇ ਜੀ ਜੀ। ਹੂੰ ਹੂੰ ਜੀ
ਇਸ ਕਰਕੇ ਉਹ ਕਹਿੰਦੇ ਪ੍ਰਧਾਨ ਮੰਤਰੀ ਭਾਵੇਂ ਦੇਸ਼ ਤੇ ਚਲਾ ਰਿਹਾ, ਪਰ ਉਹਨੂੰ ਪਤਾ ਹੀ ਨਹੀਂ ਵੀ ਥੱਲੇ ਕੀ ਹੋ ਰਿਹਾ ਉਹਨੂੰ, ਕਿਉਂਕਿ ਉਹਦੇ ਲੋਕ ਹੀ ਨਹੀਂ ਦੱਸਦੇ, ਡਰਦੇ ਹੀ ਨਹੀਂ ਦੱਸਦੇ ਵੀ ਉੱਥੇ ਥੱਲੇ ਕੀ ਆ।
ਜੀ।
ਥੱਲੇ ਲੋਕਾਂ ਦੀ ਹਾਲਤ ਬਹੁਤ ਮਾੜੀ ਆ, ਗਰੀਬੀ ਆ, ਭੁੱਖਮਰੀ ਆ, ਜੌਬ ਨਹੀਂ ਹੈਗੀਆਂ, ਤੇ ਉਹ ਚੀਜ਼ਾਂ ਪ੍ਰਧਾਨ ਮੰਤਰੀ ਨੂੰ ਪਤਾ ਨਹੀਂ।
ਹੂੰ ਜੀ।
ਇਸੇ ਕਰਕੇ ਉਹਨਾਂ ਦੇ ਏਜੰਡੇ ਤੇ ਨਹੀਂ, ਉਹ ਤੇ ਬਸ ਮੁਸਲਮ ਮੁਸਲਮ ਕਰੀ ਜਾ ਰਹੇ ਆ ਵੋਟਾਂ ਮੰਗਣ ਦੀ, ਜਾਂ ਲੋਕਾਂ ਦੇ ਮਸਲਿਆਂ ਵੱਲ ਉਹਨਾਂ ਦਾ ਕੋਈ ਧਿਆਨ ਨਹੀਂ।
ਹੂੰ ਹੂੰ
ਉਹਨਾਂ ਨੇ ਇਹ ਬਿਆਨ ਦਿੱਤਾ ਜੀ।
ਜੀ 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 ਬਿਲਕੁਲ। ਅਰਵਿੰਦ ਕੇਜਰੀਵਾਲ ਹੋਰਾਂ ਦੀ ਜਿਹੜੀ ਅੰਤਰਿਮ ਜ਼ਮਾਨਤ ਹੈ, ਉਹਦੇ ਉੱਤੇ ਸੁਪਰੀਮ ਕੋਰਟ ਜਿਹੜੀ ਹੈ ਬਹਿਸ ਕਹਿੰਦੇ ਕਿ ਸੁਣ ਸਕਦੀ ਆ। ਹੂੰ ਜੀ।
ਬਿਲਕੁਲ ਜੀ, ਦੋ ਵਾਰੀ ਉਹਨਾਂ ਦੀ ਅੱਗੇ ਪਟੀਸ਼ਨ ਜਿਹੜੀ ਆ ਉਹ ਖਾਰਜ ਹੋ ਗਈ ਆ, ਤੇ ਹੁਣ ਸੁਪਰੀਮ ਕੋਰਟ ਨੇ ਕਿਹਾ ਕਿਉਂਕਿ ਮੌਜੂਦਾ ਹਾਲਾਤ ਨੂੰ ਵੇਖਦੇ ਹੋਏ ਇਲੈਕਸ਼ਨ ਚੱਲ ਰਹੀ ਆ ਤੇ ਇੱਕ ਵੱਡੇ ਲੀਡਰ ਦਾ ਲੰਬੇ ਸਮੇਂ ਜੇਲ੍ਹ 'ਚ ਰਹਿਣਾ, ਕਿਉਂਕਿ ਉਹਨਾਂ ਨੂੰ ਵੀ ਉਹ ਹੱਕ ਆ ਪ੍ਰਚਾਰ ਕਰਦਾ।
ਖਾਰਜ ਹੋ ਗਈ ਹੈ। ਹਾਂਜੀ
ਉਹ ਕਹਿੰਦੇ ਅਸੀਂ ਉਹ ਸੱਤ ਤਰੀਕ ਦਿੱਤੀ ਉਹਨਾਂ ਨੇ, ਸੱਤ ਤਰੀਕ ਨੂੰ ਜਿਹੜਾ ਇਹ ਤੀਜਾ ਹੈਗਾ ਨਾ ਗੇੜ ਚੋਣਾਂ ਦਾ, ਉਹ ਖਤਮ ਹੋ ਜਾਣਾ ਤੇ ਉਸੇ ਦਿਨ ਦੀ ਸੁਣਵਾਈ ਆ।
ਹਾਂਜੀ। ਜੀ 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 ਜੀ। ਹੂੰ
ਕਾਫੀ ਪੋਸਿਬਿਲਿਟੀ ਆ ਵੀ ਕੇਜਰੀਵਾਲ ਨੂੰ ਥੋੜੀ ਰਾਹਤ ਮਿਲ ਸਕਦੀ ਆ, ਜੇ ਸੁਪਰੀਮ ਕੋਰਟ ਚਾਹਵੇ ਤੇ ਉਹਨਾਂ ਦੀ ਜ਼ਮਾਨਤ ਲੈ ਸਕਦੀ ਆ।
ਹੂੰ ਜੀ।
ਉਹਨਾਂ ਸੁਣਨ ਲਈ ਮੰਨ ਲਿਆ, ਉਹ ਅੱਗੇ ਸੁਪਰੀਮ ਕੋਰਟ ਕੀ ਫੈਸਲਾ ਲੈਂਦੀ ਆ ਇਹਦੇ ਬਾਰੇ ਅਜੇ ਜਦੋਂ ਫੈਸਲਾ ਆਊ ਉਦੋਂ ਪਤਾ ਲੱਗੂਗਾ।
ਹੂੰ ਹੂੰ ਜੀ।
ਬਹੁਤ ਵਾਰੀ ਤੇ ਇਹ ਵੀ ਹੁੰਦਾ ਕਿ ਸੁਪਰੀਮ ਕੋਰਟ ਫੈਸਲਾ ਲੈ ਲੈਂਦੀ ਆ ਤੇ ਉਹਦਾ ਐਲਾਨ ਨਹੀਂ ਕਰਦੀ, ਰਾਖਵਾਂ ਰੱਖ ਲੈਂਦੀ ਆ।
ਹੂੰ ਜੀ।
ਤੇ ਹੁਣ ਕਾਫੀ ਆਸ ਬਣੀ ਆ ਕਿ ਸੱਤ ਤਰੀਕ ਨੂੰ ਕੇਜਰੀਵਾਲ ਨੂੰ ਕੋਈ ਰਾਹਤ ਮਿਲ ਸਕਦੀ ਆ।
ਹੂੰ
ਦੂਜੇ ਪਾਸੇ ਜਿਹੜੇ ਈਡੀ ਤੇ ਸੀਬੀਆਈ ਦੇ ਵਕੀਲ ਆ, ਉਹਨਾਂ ਨੇ ਬਥੇਰਾ ਰੌਲਾ ਪਾਇਆ ਜੱਜਾਂ ਸਾਹਮਣੇ ਵੀ ਵੇਖੋ ਅੱਗੇ ਸੰਜੇ ਉਹਨੂੰ ਛੱਡਿਆ, ਜਿਹੜਾ ਇਹਨਾਂ ਦਾ ਸੰਜੇ ਆ ਲੀਡਰ ਵੱਡਾ
ਜੀ। ਹੂੰ ਜੀ, ਸੰਜੇ ਸਿੰਘ।
ਸੰਜੇ ਸਿੰਘ ਰੀ, ਤੇ ਉਹ ਦੇਖੋ ਜਾ ਕੇ ਕਿਸ ਤਰ੍ਹਾਂ ਦੇ ਬਿਆਨ ਦੇ ਰਿਹਾ ਜੀ, ਜਿਹੜੀ ਐਸਟੈਬਲਿਸ਼ਮੈਂਟ ਹੈ ਉਹਦੇ ਖਿਲਾਫ ਬਿਆਨ ਦੇ ਰਿਹਾ, ਤੇ ਇਹਨੂੰ ਛੱਡ ਦਿੱਤਾ ਗਿਆ ਤੇ ਇਹ ਵੀ ਇਦਾਂ ਦੇ ਹੀ ਬਿਆਨ ਦੇਗਾ ਜਿਹੜਾ ਕਾਨੂੰਨ ਹੈ ਉਹਨੂੰ ਭੰਗ ਕਰੂਗਾ, ਇਸ ਤਰ੍ਹਾਂ ਦੇ ਕਿਹਾ।
ਜੀ। ਹੂੰ
ਪਰ ਕੋਰਟ ਨੇ ਇਹ ਗੱਲ ਸੁਣੀ ਨਹੀਂ। ਸੱਤ ਤਰੀਕ ਨੂੰ ਪੋਸਿਬਿਲਿਟੀ ਆ ਕਿ ਉਹਨਾਂ ਨੂੰ ਜ਼ਮਾਨਤ ਮਿਲ ਜੇ।
ਜੀ ਜੀ ਸਾਬਕਾ ਮੰਤਰੀ ਦਰਸ਼ਨ ਸਿੰਘ ਬਰਾੜ ਹੋਰਾਂ ਦੇ ਸੁਪੁੱਤਰ ਜਿਹੜੇ ਆ ਕਮਲਜੀਤ ਸਿੰਘ, ਉਹ ਵੀ ਜਿਹੜੇ ਲੁਧਿਆਣੇ ਤੋਂ ਕਹਿੰਦੇ ਚੋਣ ਲੜਨ ਜਾ ਰਹੇ ਆ। ਸੋ ਬਹੁਤ ਕੁਝ ਇਸ ਤਰ੍ਹਾਂ ਦਾ ਚੱਲ ਰਿਹਾ, ਜਿਵੇਂ ਅਸੀਂ ਕਾਂਗਰਸ ਦੀ ਗੱਲ ਕਰਦੇ ਰਹਿੰਦੇ ਆ ਕਿ ਆਪਣੇ ਲੱਤਾਂ ਜਿਹੜੇ ਖਿੱਚਣ ਲੱਗ ਜਾਂਦੇ ਆ।
ਬਿਲਕੁਲ, ਇਹ ਦਰਸ਼ਨ ਸਿੰਘ ਬਰਾੜ ਦੇ ਬੇਟੇ ਆ ਤੇ ਇਹਨਾਂ ਨੇ ਪਹਿਲੋਂ ਬਿਆਨ ਜਿਹੜੇ ਉਹ ਖਾਲਿਸਤਾਨੀ ਹੈਗੇ ਅੰਮ੍ਰਿਤਪਾਲ, ਉਹਨਾਂ ਦੇ ਹੱਕ 'ਚ ਦਿੱਤਾ ਸੀਗਾ।
ਜੀ ਜੀ। ਹੂੰ
ਦੂਜਾ ਕਾਂਗਰਸ ਦੇ ਆਪਣੇ ਬੜੇ ਧੜੇ ਆ, ਇਹ ਕਾਫੀ ਸਾਰੀਆਂ ਮੀਟਿੰਗਾਂ ਤੁਹਾਨੂੰ ਪਤਾ ਸਿੱਧੂ ਸਾਹਿਬ ਨੇ ਉੱਧਰ ਕਰਾਈਆਂ ਸੀ ਮਾਲਵੇ 'ਚ ਜਾ ਕੇ, ਉਹਨਾਂ 'ਚ ਲਗਾਤਾਰ ਸ਼ਾਮਲ ਹੁੰਦੇ ਰਹੇ ਤੇ ਇਹਨਾਂ ਦੀ ਨਾਰਾਜ਼ਗੀ ਜਿਹੜੀ ਆ ਉਹ ਕਾਂਗਰਸ ਪ੍ਰਧਾਨ ਨਾਲ ਹੈ, ਕਿਉਂਕਿ ਇਹਨਾਂ ਨੂੰ ਉਹਨਾਂ ਨੇ ਸਸਪੈਂਡ ਕੀਤਾ ਸੀਗਾ, ਕੱਢਿਆ ਸੀ ਪਾਰਟੀ 'ਚੋਂ, ਤੇ ਉਹ ਹੁਣ ਫੇਰ ਉਹ ਜਿਹੜੀ ਅੰਮ੍ਰਿਤਪਾਲ ਦੇ ਟੋਨ ਵਾਲੀ ਗੱਲ ਕਰ ਰਹੇ ਆ, ਤੇ ਉਹਨਾਂ ਨੇ ਜਾ ਕੇ ਮਤਲਬ ਲੁਧਿਆਣੇ ਇੰਡੀਪੈਂਡੈਂਟ ਕੈਂਡੀਡੇਟ ਦੇ ਤੌਰ ਤੇ, ਯਾਨੀ ਕਿ ਉਹ ਕਹਿ ਰਹੇ ਕਿ ਮੈਂ ਰਾਜੇ ਵੜਿੰਗ ਨੂੰ ਹਰਾਉਣਾ ਆ ਤੇ ਇਸ ਕਰਕੇ ਮੈਂ ਇੱਥੇ ਆਇਆ, ਤੇ ਇਹ ਉੱਥੇ ਜਾ ਕੇ ਖੜੇ।
ਜੀ। ਹਾਂਜੀ ਹਾਂਜੀ ਹਾਂਜੀ। ਜੀ ਜੀ। ਹਾਂਜੀ। ਹੂੰ ਹੂੰ ਜੀ
ਪਾਰਟੀ ਦੀ ਅੰਦਰ ਦੀ ਪੋਲਿਟਿਕਸ ਆ। ਤੇ ਦੂਜੇ ਪਾਸੇ ਇੱਕ ਖਬਰ ਹੋਰ ਵੀ ਆ ਕਿ ਅਕਾਲੀ ਦਲ ਵਾਲੀ ਵੀ ਤੁਸੀਂ ਜਾਣਦੇ ਹੋ ਤਲਬੀਰ ਗਿੱਲ ਹੋਰਾਂ ਨੂੰ, ਬਿਕਰਮ ਮਜੀਠੀਆ ਦੇ ਬੜੇ ਖਾਸ ਹੁੰਦੇ ਸੀ ਤੇ ਉਹ ਬੜੀ ਚਰਚਾ 'ਚ ਰਹੇ ਆ ਕਿ ਉਹਨਾਂ ਦੀ ਜਿਹੜੀ ਸ਼ੈਲੀ ਆ ਕੰਮ ਕਰਨ ਦੀ ਜਾਂ ਬੋਲਣ ਦਾ ਢੰਗ ਤਰੀਕਾ ਬੜਾ ਰੂਡ ਹੁੰਦਾ ਸੀ।
ਜੀ ਜੀ ਨਾਮ ਬਿਕਰਮ ਮਜੀਠੀਆ ਦੇ ਖਾਸਮ ਖਾਸ ਰਹੇ ਨੇ। ਹੂੰ ਜੀ ਹੂੰ
ਉੱਥੋਂ ਦੀ ਜਿਹੜੀ ਲੋਕਲ ਐਡਮਿਨਿਸਟ੍ਰੇਸ਼ਨ ਹੈ ਉਹਨਾਂ ਨਾਲ ਕਾਫੀ ਨਾਰਾਜ਼ ਰਹਿੰਦੀ ਸੀ, ਖਾਸ ਕਰਕੇ ਜਿਹੜੇ ਕਮਿਸ਼ਨਰ ਅੰਮ੍ਰਿਤਸਰ ਸੀ ਉਹਨਾਂ ਨਾਲ ਕਾਫੀ ਉਹਨਾਂ ਦਾ ਪੇਚਾ ਪਿਆ ਸੀ, ਪਰ ਉਹਨੂੰ ਬਦਲ ਦਿੱਤਾ ਗਿਆ ਸੀ।
ਹੂੰ ਹਾਂਜੀ
ਤੇ ਇਹਨਾਂ ਨੇ ਵੀ ਛੱਡ ਕੇ, ਕਿਉਂਕਿ ਕੁਝ ਲੋਕ ਆ ਜਿਹੜੇ ਸੱਤਾ ਦੇ ਨੇੜੇ ਤੇੜੇ ਰਹਿਣਾ ਚਾਹੁੰਦੇ ਆ, ਅੱਜ ਕੱਲ੍ਹ ਆਈਡੀਓਲੋਜੀ ਤੇ ਕਿਤੇ ਵੀ ਨਹੀਂ, ਕਿਸੇ ਪਾਰਟੀ 'ਚ ਵੀ ਨਹੀਂ, ਬਾਰ-ਬਾਰ ਆਪਾਂ ਗੱਲ ਕਰਦੇ ਆ।
ਹੂੰ ਜੀ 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 ਹੂੰ ਹੂੰ
ਸੋ ਤਲਬੀਰ ਹੋਰਾਂ ਨੇ ਵੀ ਫੈਸਲਾ ਕੀਤਾ ਕਿ ਮੈਂ ਹੁਣ ਜਿੱਥੇ ਤਾਕਤ ਹੈ ਉੱਥੇ ਜਾਵਾਂ। ਹੋ ਸਕਦਾ ਉਹਨਾਂ ਨੂੰ ਵੀ ਕੋਈ ਲਾਰਾ ਲਾਇਆ ਹੋਵੇ ਭਗਵੰਤ ਮਾਨ ਹੋਰਾਂ ਨੇ।
ਹੂੰ ਜੀ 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 ਬਿਲਕੁਲ, ਪਿੱਛੇ ਜੇ ਤਾਂ ਇਹਨਾਂ ਨੂੰ ਮਨਾ ਲਿਆ ਸੀਗਾ, ਪਰ ਬਾਅਦ ਹੁਣ ਦੁਬਾਰਾ ਜਿਹੜਾ ਆ ਉਹ ਚਲੇ ਗਏ।
ਹਾਂਜੀ,
ਸੋ ਅ, ਅਗਲੀ ਗੱਲ ਜਿਹੜੀ ਆ ਉਹ ਕਰ ਲੈਂਦੇ। ਲੋਕ ਸਭਾ ਸੀਟ ਲੁਧਿਆਣਾ ਤੋਂ ਭਾਜਪਾ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੇ ਕਾਂਗਰਸ ਤੇ ਰਾਹੁਲ ਗਾਂਧੀ ਦੇ ਉੱਤੇ ਜਿਹੜਾ ਵੱਡਾ ਦੋਸ਼ ਜਿਹੜਾ ਆ ਉਹ ਲਾਇਆ ਆ। ਅ, ਹੂੰ
ਇਹ ਵੈਸੇ ਦੋਸ਼ ਨਹੀਂ ਆ, ਕਿਉਂਕਿ ਰਾਜੀਵ ਗਾਂਧੀ ਨੇ ਤੇ ਪ੍ਰਿਯੰਕਾ ਗਾਂਧੀ ਨੇ ਤੇ ਜਿਹੜੇ ਸਾਊਥ ਇੰਡੀਅਨ ਲੋਕਾਂ ਨੇ ਜਾਂ ਲੰਕਨ ਲੋਕਾਂ ਨੇ ਉਹਨਾਂ ਦੇ ਫਾਦਰ ਨੂੰ ਬੰਬ ਧਮਾਕੇ ਤੇ ਉਡਾਇਆ ਸੀ ਨਾ, ਉਹਨਾਂ ਨੂੰ ਜੇਲ੍ਹ 'ਚ ਮਿਲ ਕੇ ਤੇ ਕਿਹਾ ਸੀਗਾ ਕਿ ਬਹੁਤ ਹੋ ਗਿਆ, ਹੁਣ ਇਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ, ਕਿਉਂਕਿ ਕੋਰਟ ਅਜੇ ਉਹਨਾਂ ਦੀ ਉਮਰ ਕੈਦ ਉਮਰ ਕੈਦ ਦੋ ਤਰ੍ਹਾਂ ਦੀ ਹੁੰਦੀ ਹੈ ਨਾ, ਇੱਕ ਤੇ ਹੁੰਦੀ ਤਾਂ ਉਮਰ ਜੇਲ੍ਹ 'ਚ ਰਹਿਣਾ, ਇਹੋ ਜਿਹੀਆਂ ਸਜ਼ਾਵਾਂ ਹੋਈਆਂ ਸੀਗੀਆਂ, ਕੋਈ ਹਾਈ ਪ੍ਰੋਫਾਈਲ ਕੇਸ ਸੀਗਾ ਤੇ ਉਹਨਾਂ ਨੇ ਵੱਡਾ ਦਿਲ ਦਿਖਾਉਂਦਿਆਂ, ਤੁਹਾਨੂੰ ਯਾਦ ਹੈ ਮਾਕਣ ਵਾਲੇ ਕੇਸ ਦੇ ਵਿੱਚ ਵੀ ਜਿਹੜੇ ਪ੍ਰੋਫੈਸਰ ਨੇ ਉਹ ਆਪਣਾ ਜਿਨ੍ਹਾਂ ਦਾ ਬਹੁਤ ਜ਼ਿਕਰ ਆਉਂਦਾ, ਜਿਹੜੇ ਤਿਹਾੜ ਜੇਲ੍ਹ 'ਚ ਬੰਦ ਆ, ਦਵਿੰਦਰਪਾਲ ਸਿੰਘ ਭੁੱਲਰ ਹੋਰਾਂ ਦਾ ਮਾਮਲਾ, ਤੇ ਉਹ ਉਹ ਜੇਲ੍ਹ 'ਚ ਨੇ ਤੇ ਨਾਲ ਦੀ ਨਾਲ ਜਿਹੜੇ ਕੁੱਕੀ ਗਿੱਲ ਆ, ਜਿਹੜੇ ਵਾਈਸ ਚਾਂਸਲਰ ਹੁੰਦੇ ਸੀਗੇ ਖੇਮ ਸਿੰਘ ਗਿੱਲ, ਉਹਨਾਂ ਦਾ ਬੇਟਾ ਲਲਿਤ ਮਾਕਨ ਦੀ ਬੇਟੀ ਨੇ ਜਾ ਕੇ ਜੇਲ੍ਹ 'ਚ ਮੁਲਾਕਾਤ ਕੀਤੀ ਤੇ ਉਹਨਾਂ ਕਿਹਾ ਕਿ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਛੱਡ ਦਿੱਤਾ ਜਾਵੇ, ਕਿਉਂਕਿ ਉਹਨਾਂ ਦੇ ਖਿਆਲਾਂ ਤੋਂ ਪ੍ਰਭਾਵਿਤ ਹੋਏ।
ਹੂੰ ਜੀ ਹੂੰ ਜੀ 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 ਹੂੰ ਹੂੰ ਦਵਿੰਦਰਪਾਲ ਸਿੰਘ ਭੁੱਲਰ ਭੁੱਲਰ ਭੁੱਲਰ। ਹੂੰ ਹੂੰ ਜੀ ਹੂੰ
ਇਸੇ ਤਰ੍ਹਾਂ ਹੀ ਇਹਨਾਂ ਦੋਨਾਂ ਭੈਣ ਭਰਾਵਾਂ ਨੇ ਕਿਹਾ ਕਿ ਸਾਡੇ ਬਾਪ ਦੇ ਜਿਹੜੇ ਕਾਤਲ ਆ ਉਹਨਾਂ ਨੂੰ ਤੁਸੀਂ ਛੱਡ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ।
ਹੂੰ ਜੀ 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 ਜੀ
ਤੇ ਇਹ ਵੱਡਾ ਦਿਲ ਹੁੰਦਾ ਆ ਕਿ ਜੇ ਇੱਕ ਸਿਆਸੀ ਘਟਨਾ ਹੋਈ ਆ ਤੇ ਜੇ ਉਹਨੂੰ ਅੱਗੇ ਲੈ ਕੇ ਨਫ਼ਰਤ ਬਣਾਈ ਜਾਵਾਂਗੇ, ਜਿੱਦਾਂ ਦੀ ਬਿੱਟੂ ਲਗਾਤਾਰ ਨਫ਼ਰਤ ਫੈਲਾ ਰਿਹਾ, ਹਾਲਾਂਕਿ Punjab ਦੇ ਵਿੱਚ ਉਹਦੇ ਫਾਦਰ ਨੂੰ ਵੀ ਲੋਕ ਜਿਹੜਾ ਜਿਹੜੇ ਨੌਜਵਾਨਾਂ ਨੂੰ ਮਾਰਨ ਕਰਕੇ ਮੁੱਖ ਮੰਤਰੀ ਬੇਅੰਤ ਸਿੰਘ ਨੂੰ ਵੀ ਕਈ ਲੋਕ ਬੁੱਚੜ ਦਾ ਰੁਤਬਾ ਦਿੰਦੇ ਆ ਕਿ ਇਹਨੇ ਬਹੁਤ ਸਾਰਾ ਜ਼ੁਲਮ ਕੀਤੇ ਸੀਗੇ, ਤੇ ਰਵਨੀਤ ਬਿੱਟੂ ਉਹਨਾਂ ਦਾ ਹੀ ਖੱਟਿਆ ਖਾਂਦਾ ਰਿਹਾ ਤੇ ਆਪਣੇ ਦਾਦੇ ਦੇ ਨਾਂ ਦੇ ਉੱਤੇ ਵੋਟਾਂ ਮਿਲਦੀਆਂ ਰਹੀਆਂ, ਤੇ ਉਹ ਹੁਣ ਕਹਿ ਰਿਹਾ ਕਿ ਮੈਨੂੰ ਵੀ ਕਿਹਾ ਗਿਆ ਸੀ ਕਿ ਤੂੰ ਵੀ ਆਪਣੇ ਦਾਦੇ ਦੇ ਕਾਤਲਾਂ ਨੂੰ ਮਾਫ ਕਰ ਦੇ, ਕਹਿ ਦੇ, ਤੇ ਇਹਦਾ ਫਾਇਦਾ ਹੋਊਗਾ ਕਾਂਗਰਸ ਨੂੰ।
ਹੂੰ ਜੀ ਹਾਂਜੀ ਜੀ ਜੀ ਹੂੰ ਜੀ ਹੂੰ ਜੀ ਹੂੰ ਜੀ
ਵੈਸੇ ਉਲਟਾ ਨੁਕਸਾਨ ਵਾਲੀ ਗੱਲ ਇਹ ਆ ਕਿ ਜੇ ਗੱਲ ਕਹੀ ਗਈ ਸੀ ਤੇ ਚੰਗੀ ਗੱਲ ਸੀ ਕਿ ਨਫ਼ਰਤ ਨੂੰ ਫੈਲਾ ਹਟਾ ਕੇ, ਕਿਉਂਕਿ ਰਾਹੁਲ ਗਾਂਧੀ ਦਾ ਤੇ ਹੁਣ ਇੱਕ ਮਾਟੋ ਜਾਂ ਨਾਰਾ ਹੀ ਇਹ ਆ ਕਿ ਅਸੀਂ ਨਫ਼ਰਤ ਦੇ ਬਾਜ਼ਾਰ ਵਿੱਚ ਮੁਹੱਬਤ ਦੀ ਦੁਕਾਨ ਖੋਲ੍ਹ ਰਹੇ ਹਾਂ, ਤੇ ਮੁਹੱਬਤ ਨਾਲ ਹੀ ਜਿਹੜਾ ਉਹ ਦੇਸ਼ ਚੱਲ ਸਕਦਾ।
ਜੀ ਹੂੰ ਜੀ ਜੀ ਹੂੰ ਜੀ ਹੂੰ ਜੀ
ਜੇ ਇੱਕ ਦੂਜੇ ਫਿਰਕੇ ਜਾਂ ਇੱਕ ਦੂਜੇ ਧਰਮ ਜਾਂ ਇੱਕ ਦੂਜੇ ਲੋਕਾਂ ਦੇ ਪ੍ਰਤੀ ਨਫ਼ਰਤ ਫੈਲਾਵਾਂਗੇ ਤੇ ਫਿਰ ਦੇਸ਼ ਨੂੰ ਇੱਕ ਮੁੱਠ ਰੱਖਣਾ ਵੀ ਔਖਾ ਹੋ ਜਾਊਗਾ।
ਜੀ ਹੂੰ
ਜਿੱਦਾਂ ਬੀਜੇਪੀ ਨੇ ਪਿੱਛੇ ਉਹ ਜੇ ਐਨ ਯੂ ਦਾ ਇੱਕ ਕੀਤਾ ਸੀਗਾ ਕਿ ਟੁਕੜੇ ਟੁਕੜੇ ਗੈਂਗ, ਤੁਹਾਨੂੰ ਯਾਦ ਹੋਣਾ, ਉਹਦੇ ਵਿੱਚ ਵੀ ਉਹਨਾਂ ਕੋਈ ਇਹੋ ਜਿਹੀ ਗੱਲ ਨਹੀਂ ਸੀ ਕੀਤੀ।
ਜੀ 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 ਬਿਲਕੁਲ ਹੈ।
ਸੋ ਇਹ ਸਗੋਂ ਉਲਟੀ ਗੱਲ ਆ ਕਿ ਰਵਿੰਦਰ ਬਿੱਟੂ ਦੇ ਖਿਲਾਫ ਜਾਂਦੀ ਆ।
ਹੂੰ। ਜੀ।
ਰਾਹੁਲ ਗਾਂਧੀ ਦੀ ਇਸ ਗੱਲ 'ਚ ਪ੍ਰਸ਼ੰਸਾ ਕਰਨੀ ਬਣਦੀ ਆ ਕਿ ਜੇ ਉਹਨੇ ਕਿਹਾ ਵੀ ਸੀ ਕਿ ਇਦਾਂ ਕਰਤਾ ਜਾਵੇ, ਉਹਨਾਂ ਆਪ ਵੀ ਕਰਕੇ ਦਿਖਾਇਆ।
ਹੂੰ। ਜੀ ਜੀ ਬਿਲਕੁਲ। ਇੱਕ ਮਿੰਟ ਦਾ ਸਮਾਂ ਜਿਹੜਾ ਉਹ ਰਹਿ ਗਿਆ, ਜਾਂਦੇ ਜਾਂਦੇ ਖਬਰ ਕਰ ਲੈਂਦੇ ਹਾਂ। ਸੁਖਜਿੰਦਰ ਰੰਧਾਵਾ ਹੋਰਾਂ ਨੇ ਬਿਆਨ ਦਿੱਤਾ ਹੈ ਕਿ ਤੱਕੜੀ ਬਾਬੇ ਨਾਨਕ ਦੀ ਹੋ ਸਕਦੀ ਤੇ ਪੰਜਾ ਕਿਉਂ ਨਹੀਂ ਹੋ ਸਕਦਾ? ਕਿਉਂ ਇਹ ਗੱਲ ਅਸੀਂ ਅੱਗੇ ਵੀ ਕੀਤੀ ਸੀ।
ਵੈਸੇ ਤੁਸੀਂ ਮੈਨੂੰ ਕੁਐਸਚਨ ਕਰ ਰਹੇ ਹੋ, ਮੈਂ ਤੇ ਇਸ ਗੱਲ ਦੇ ਵੈਸੇ ਬਹੁਤਾ ਹੱਕ 'ਚ ਨਹੀਂਗਾ ਵੀ ਜੇ, ਕਿਉਂਕਿ ਹੁਣ ਸਾਡੇ ਇਮੇਜ ਬਣ ਗਿਆ ਕਿ ਜਿਹੜੀ ਹੈਗੀ ਆ ਨਾ ਟੋਲਰੈਂਸ, ਖਾਸ ਕਰਕੇ ਧਾਰਮਿਕ, ਉਹ ਬੜੀ ਘਟ ਗਈ ਆ।
ਜੀ। ਹੂੰ। ਹੂੰ। ਬਿਲਕੁਲ। ਹੂੰ। ਜੀ।
ਤੇ ਬਾਬੇ ਨਾਨਕ ਦਾ ਜੇ ਮੰਨ ਲਓ ਵੀ ਉਹਨਾਂ ਦੇ ਵੈਸੇ ਮਾਫੀ ਮੰਗ ਲਈ ਆ, ਜਾਂ ਮੈਂ ਤੇ ਬਚਪਨ ਤੋਂ ਸੁਣਦਾ ਆਇਆ, ਜਦੋਂ ਅਕਾਲੀ ਪ੍ਰਚਾਰ ਕਰਦੇ ਹੁੰਦੇ ਸੀ ਪਿੰਡਾਂ 'ਚ ਤੇ ਉਹ ਕਹਿੰਦੇ ਬਾਬੇ ਨਾਲ ਉਹਨਾਂ ਦਾ ਚੋਣ ਨਿਸ਼ਾਨ ਤੱਕੜੀ ਹੈ ਤੇ ਬਾਬੇ ਦੀ ਤੱਕੜੀ ਵਾਂਗੂ ਤੇਰਾਂ ਤੇਰਾਂ ਤੋਲਦੇ ਆ, ਹਾਲਾਂ ਤੋਲਦੇ ਤੇ ਉਹ ਵੀ ਤੇਰਾਂ ਤੇਰਾਂ ਨਹੀਂ ਸੀ ਹੈਗੇ।
ਹੂੰ। ਹੂੰ। ਜੀ। ਜੀ ਜੀ ਜੀ। ਜੀ। ਜੀ ਜੀ ਜੀ।
ਤੇ ਜੇ ਉਹਨੇ ਸੁਖਜਿੰਦਰ ਨੇ ਕਿਹਾ ਵੀ ਅਸੀਂ ਕੀ ਕਹਿ ਦਿੱਤਾ, ਬਾਬੇ ਨਾਨਕ ਦਾ ਹੱਥ ਹੀ ਹੈ ਨਾ, ਤੇ ਜੇ ਬਾਬੇ ਨਾਨਕ ਦਾ ਪੰਜਾ ਆਸ਼ੀਰਵਾਦ ਦੇਣ ਲਈ ਹੋ ਸਕਦਾ ਤੇ ਕਾਂਗਰਸ ਦਾ ਪੰਜਾ ਨਿਸ਼ਾਨ ਕਹਿ ਦਿੱਤਾ ਤੇ ਏਡੀ ਕੋਈ ਬੁਰੀ ਗੱਲ ਨਹੀਂ।
ਹੂੰ। ਜੀ। ਜੀ। ਹੂੰ। ਜੀ।
ਵੈਸੇ ਇਹ ਧਾਰਮਿਕ ਟੋਲਰੈਂਸ ਜਿਹੜੀ ਹੈ ਨਾ, ਇਹ ਬਹੁਤ ਘਟ ਗਈ ਆ, ਇਹਦਾ ਕਰਕੇ ਇਹੋ ਜਿਹੇ ਸਵਾਲ ਆਉਂਦੇ।
ਜੀ ਜੀ ਜੀ। ਹੂੰ।
ਮੇਰੇ ਖਿਆਲ ਕੀ ਫਰਕ ਪੈਂਦਾ ਜੇ ਬਾਬੇ ਨਾਨਕ ਦਾ ਕਿਸੇ ਨੇ ਜ਼ਿਕਰ ਕਰ ਲਿਆ ਤਾਂ ਕੋਈ ਬਹੁਤ ਵੱਡੀ ਗੱਲ ਨਹੀਂ, ਇਹਦੇ ਨਾਲ ਕੋਈ ਮਤਲਬ ਉਹਨਾਂ ਦੀ ਹੇਠੀ ਨਹੀਂ ਕੀਤੀ ਜਾਂ ਉਹਨਾਂ ਦੀ ਕੋਈ ਬੁਰਾਈ ਨਹੀਂ ਕੀਤੀ।
ਹੂੰ। ਜੀ। ਜੀ। ਹੂੰ।
ਇਹੋ ਕਿਹਾ ਕਿ ਜਿੱਦਾਂ ਬਾਬਾ ਨਾਨਕ ਦਾ ਪੰਜਾ ਸਭ ਨੂੰ ਆਸ਼ੀਰਵਾਦ ਦਿੰਦਾ ਸੀ, ਇੱਦਾਂ ਕਾਂਗਰਸ ਸਭ ਨੂੰ ਨਾਲ ਲੈ ਕੇ ਚੱਲੂਗੀ।
ਹੂੰ। ਜੀ।
ਗੱਲ ਤੇ ਕੋਈ ਏਡੀ ਹੈ ਨਹੀਂ, ਪਰ ਉਹਨੂੰ ਬਣਾ ਲਿਆ ਜਾਂਦਾ ਧਾਰਮਿਕ।
ਜੀ ਜੀ ਜੀ। ਹੂੰ। ਜੀ ਬਿਲਕੁਲ। ਸੋ ਗਿੱਲ ਸਾਹਿਬ, ਬਹੁਤ ਧੰਨਵਾਦ ਤੁਹਾਡਾ। ਇਸ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਸਾਨੂੰ ਫੀਡਬੈਕ ਦਿੰਦੇ ਰਹਿਣਾ। ਫਿਰ ਹੋਵਾਂਗੇ ਹਾਜ਼ਰ। ਗਿੱਲ ਸਾਹਿਬ ਦਾ ਕਰਦੇ ਹਾਂ ਧੰਨਵਾਦ, ਇੱਥੇ ਬੁਲਾਉਂਦੇ ਹਾਂ ਫਤਿਹ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, thank you.